ਹੋਣੀ ਨਹੀਂ ਬਾਬਾ, ਗਾਂ ਨੂੰ ਬਾਲੀ
ਇੱਕ 30 ਦੀ ਚੱਲ, ਦੂਜੀ 25 ਦੀ ਲਾ ਲਾ।
55,000 ਲਾਤਾ ਹੁਣ।
ਬੱਕਰੀਆਂ ਵੀ ਗਾਈਆਂ ਵਰਗੀਆਂ ਲੈ ਜਾ।
ਉਹ ਭਰਾਵਾ 55 ਲਾਤਾ ਹੁਣ। ਚਾਰ ਕਿੰਨੇ ਦੇ ਲਈਆਂ ਨੇ? ਲੱਖ ਰੁਪਏ ਦੀ ਲਈਆਂ।
ਬਾਬਾ ਲੱਖ ਦੇ ਕੌਣ ਦਿੰਦਾ?
ਬਹੁਤ
ਕਿ ਤੁਝੇ ਮੁੱਲ ਵਾਲੇ 2-4 ਹਜ਼ਾਰ ਦੀ ਖਾਤਰ ਵੀ ਦੇਦਾ, ਫਿਰ ਵੀ ਤੇਰੀ ਮੰਡੀ 'ਚ ਜੋ ਮਰਜ਼ੀ ਡੰਨ ਲਾ ਦੀ।
ਨਹੀਂ, ਮੇਰੀ ਧੱਕਾ ਕਰਦੇ ਹੋ
ਜੋ ਮਰਜ਼ੀ।
ਉਹ ਨਾ ਬੋਲੀ,
ਤੁਸੀਂ।
ਉਹਨੂੰ ਲਿਆ ਹੁਣ ਫੜਾ।
ਬਸ ਰੱਖ ਲਾ ਉਹਨੇ ਬੱਕਰੀ, ਬਸ ਬਾਬਾ ਪਾ ਲਾ ਜੇਬ ਚ ਰੁਪਈਏ, ਐ ਨਾ ਕਰ ਬੱਬੂ।
60,000 ਰੁਪਇਆ ਹੋ ਗਿਆ ਹੁਣ।
ਅੱਜ ਬਾਬਾ ਭਾਈ ਭੱਜ ਗਿਆ।
ਮੈਂ ਨਹੀਂ ਭੱਜਦਾ ਜੀ, ਇਹ ਭੱਜਿਆ ਸੱਤੇ ਦੇ।
ਨਹੀਂ ਤਾਂ ਮੈਂ ਕੋਲ ਸੀ ਉਹਦੇ ਲਈਆਂ ਤੇ ਮੈਂ ਗੱਲ ਦੱਸਦਾ ਮੈਂ ਨਾਲ ਨਹੀਂ।
ਫਿਰ ਬਾਈ ਬਾਈ ਨੂੰ ਲਈਆਂ ਨੇ।
ਅੱਠ ਲਾਤਾ ਨਾ, ਜੇ ਬੱਕਰੀਆਂ ਕਿਸੇ ਨੂੰ 65 ਦੀਆਂ ਵੀ ਦੇਤਾ, ਤੁਹਾਡੀ ਜੁੱਤੀ 'ਚ ਪਾਣੀ ਭਰੂੰਗਾ।
ਬਹੁਤ ਵਧੀਆ ਪੈਸੇ ਲਾਤੇ। ਹਾਂ, ਬੱਕਰੀ ਪੈ ਗਈ 30 ਦੀ, ਆਪਣੇ ਕੋਲ 35 ਦੀ, ਠੀਕ ਆ ਨਾ? ਦੂਸਰੀ ਬੱਕਰੀ ਹੋਏ ਹਿਸਾਬ ਨਾਲ ਪੈ ਗਈ ਹੈ।
ਦੂਜੀ 20 ਦੀ ਹੋ ਗਈ।
ਆਹੋ,
ਠੀਕ ਆ।
ਹੁਣ ਪਾ ਲਾ, ਜੇਬ 'ਚ ਪਾ ਲਾ ਇਹਨਾਂ ਨੂੰ।
ਨਹੀਂ ਬਾਬਾ, ਹੋਣੀ ਹੋਣੀ ਨਹੀਂ ਬਾਬਾ, ਗਾਂ ਨੂੰ ਬਾਲੀ ਦਿੰਦਾ ਗਾ।
ਉਹ ਜੇਬ 'ਚ ਪਾ ਲਾ।
ਇੱਕ 30 ਦੀ ਚੱਲ, ਦੂਜੀ 25 ਦੀ ਲਾ ਲਾ।
ਚੱਲ ਕੋਈ ਨਹੀਂ, ਆਇਆ ਤਾਂ ਭਾਵੇਂ ਇੱਕ 2000 ਚਲਾ ਲਓ, ਦੂਜੀ 53 ਦੀ ਗਿਣ ਲਓ, ਕੋਈ ਚੱਕਰ ਨਹੀਂ।
ਐ
ਸੱਤਾ ਕਿੱਧਰ ਗਿਆ ਹੁਣ?
ਸੱਤਾ ਇੱਥੇ ਹੀ ਫਿਰਦਾ ਸੱਤੇ ਓਏ।
ਅੱਛਾ ਬਾਬਾ, ਬੱਕਰੀ ਲੈ ਕੇ ਤੂੰ ਖੁਸ਼ ਆ, ਤੂੰ ਦੇਂਦਾ ਨਹੀਂ।
ਨਹੀਂ, ਆਪਾਂ ਵੀ ਵੇਚ ਕੇ ਰਾਜੀ ਆ
ਇਹ ਬੱਕਰੀਆਂ ਦਿੰਦੇ ਨਹੀਂ ਮੈਨੂੰ। ਉਹ ਵੀ ਬਾਬਾ, ਉਹ ਨਿੱਕੀ ਨਿੱਕੀਆਂ ਜੀ, ਅਸੀਂ ਤਾਂ ਇਹਨੇ ਕਹਤਾ ਵੀ ਫੜਾਓ ਫਟਾਫਟ।
ਯਾਰ, ਆਪਾਂ ਤਾਂ ਬੱਕਰੀ ਮੈਂ ਤਾਂ ਤੂੰ ਲਾਤਾ ਪੱਕੇ, ਮੈਂ ਜਾਣ ਤੇ 2-4 ਹਜ਼ਾਰ ਬਣਦਾ ਫੜਾਊ।
ਨਹੀਂ, ਰੁਪਈਆ ਦਾ ਉਹਦੇ 15-20 ਹਜ਼ਾਰ ਬਣਾ ਲਿਆ।
ਨਹੀਂ ਬਾਬਾ,
ਹਾਂ, ਜਿਹੜੀਆਂ ਉਹ ਬੱਕਰੀਆਂ ਮੈਂ ਟਕਾ ਕੇ ਦੇਖੀਆਂ ਨਹੀਂ ਵੈਸੇ, ਉਹ ਜਿਹੀਆਂ ਬਾਹਰ ਹੀ ਕਹਿ ਰਹੀਆਂ ਐ ਹੁੰਦੀਆਂ ਬਾਬਾ ਜੀ।
ਐਂ ਕਰ ਲੋ, ਸਾਈ ਫੜ ਲੋ ਸਾਤੋਂ, 100 ਛੱਡਿਓ, ਲੈ ਚੱਕ
ਐ ਕਰਦੇ, ਲਿਆ ਦੋ ਸਾਨੂੰ, ਲਿਆ ਦੋ ਸਾਨੂੰ।
ਉਹ ਸੱਤਾ ਕਿੱਧਰ ਗਿਆ ਹੁਣ?
ਬੱਬੂ ਤਾਂ ਸਾਈ ਫੜੀ 11 12,000 ਨੂੰ
ਲੱਖ 15,000 ਨੂੰ ਘਰੇ ਭੇਜ ਦੀ ਯਾਰ, ਤੂੰ ਭਾਵੇਂ 8 ਨੂੰ ਲੈ ਲਾ,
ਸੱਤਾ ਕਿੱਥੇ ਆ ਯਾਰ?
ਲੈ।
100 ਬੱਕਰੀ ਦੀ ਸਾਈ ਲੈ ਲਾ।
ਹੁਣ ਮੈਂ ਤੈਨੂੰ ਕੀ ਕਹਿ ਰਿਹਾ ਬੱਪੂ, ਜਾਈਏ ਹੁਣ?
ਨਹੀਂ, ਦੂਰ ਆ ਬਾਬਾ, ਉਹ ਤਾਂ ਬਹਿ ਠੰਡਾ ਠੰਡਾ ਮੰਗਾ ਲਿਆ, ਠੰਡਾ ਫੜ ਕੇ ਜਾ।
ਨਹੀਂ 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 ਨਹੀਂ, ਓਏ ਹੁਣੀ ਪੀ ਕੇ ਆਇਆ।
ਕੋਈ ਨਹੀਂ, ਇੱਕ ਮਿੰਟ, ਕੋਈ ਨਹੀਂ ਆ ਫੜ ਨਾ ਨਾ, ਕੋਈ ਚੱਕਰ ਨਹੀਂ।
ਉਹ ਲੈ ਆਉਣ ਤੇ ਕੁਛ ਨਹੀਂ ਹੁੰਦਾ। ਆ ਵੀ ਸਾਰੇ ਆ ਦੇ, ਇਹਨਾਂ ਨੂੰ ਵੀ ਫੜਾਈ।
ਆ ਫੜੀ ਬਾਬਾ, ਮੈਨੂੰ ਪੈਸੇ ਦੇਵਾਂਗਾ
ਇਹ ਰੱਖ ਲਓ।
ਨਾ, ਕੋਈ ਨਹੀਂ ਤਾਂ ਆ ਫੜੀ ਫਿਰ ਮਗਰ ਪੈਸੇ ਦੇਵਾਂ ਨਾ, ਕੋਈ ਨਹੀਂ।
ਉਹ ਚੱਲ ਕੋਈ ਨਾ, ਪੈਸੇ ਤਾਂ ਨਹੀਂ ਛੱਡ ਕੇ ਆਂਦੇ।
ਹਾਂ, ਬੱਕਰੀ
ਆ ਤੇ ਇੱਕ ਇੱਥੇ ਡੱਬੀ ਜੀ ਪਰੇ ਬਾਹਰ ਨਿਕਲਦੀ ਫਿਰਦੀ ਆ ਵਿਚਾਰੀ,
ਇੱਕ ਇੱਥੇ ਹੋਰ ਫਿਰਦੀ
ਘੱਟ ਕਰ, ਘੱਟ ਕਰ।
ਜਾਨ ਲਕਾਉਂਦੀ ਆ, ਉਹ ਫਿਰਦੀ ਆ। ਆਹ ਤੇ ਜਾਨ ਲਕਾਉਂਦੀ ਫਿਰਦੀ ਇੱਧਰ।
ਕਹਿੰਦੀ ਮੈਂ ਬਾਬਾ ਕੋਲ ਹੀ ਜਾਣਾ ਹੈਗਾ।
ਫੜ ਲੈ ਕੋਈ ਦੋ ਤਿੰਨ ਬੋਤਲਾਂ, ਦੋ ਤਿੰਨ ਲੱਗ ਲਈ ਗਲਾਸ
ਆ ਜਾ ਫਿਰ।
ਉਹ ਸੱਤੇ, ਹੁਣ ਜਾਵਾਂ?
ਬਾਬਾ ਲੈ ਜਾ।
55,000 ਲਾਤਾ ਹੁਣ।
ਬੱਕਰੀਆਂ ਵੀ ਗਾਈਆਂ ਵਰਗੀਆਂ ਲੈ ਜਾ।
ਉਹ ਭਰਾਵਾ 55 ਲਾਤਾ ਹੁਣ।
ਮੈਨੂੰ ਫੜ ਕੇ ਕਿੱਧਰ ਗਈ? ਆ ਬਹਿ ਗਈ, ਬਹਿ ਗਈ।
ਉਹ ਖੜੀ ਆ ਮਗਰ ਉਹਦੇ।
ਇੱਕ ਮਿੰਟ ਸੱਤੇ, ਗੱਲ ਸੁਣ ਲੈ।
ਇੱਕ ਮਿੰਟ ਖਾਣੇ ਫੇਰ ਲਾਉਣਾ।
ਕੱਚਾ ਨਹੀਂ ਲਾਇਆ, 55,000 ਲਾਤਾ।
ਬਾਬਾ ਫਰਕ ਬਹੁਤ ਆ, ਇਹਨੂੰ ਮੈਂ ਕੀ ਦੱਸਾਂ ਫਰਕ।
ਦੇਣਾ ਤੁਹਾਡੀ ਮਰਜ਼ੀ ਆ, ਨਹੀਂ ਦੇਣਾ ਤਾਂ ਰਹਿਣ ਦੇ।
ਬੱਕਰੀਆਂ ਕਿਹੜੀਆਂ ਲਈਆਂ,
ਯਾਰ ਹਜੇ ਵੀ ਕਿਹੜੀਆਂ ਨੇ?
ਕਿਹੜੀਆਂ ਲਈਆਂ ਬੱਕਰੀਆਂ?
ਛੜੀਆਂ ਬੱਕਰੀਆਂ ਨੇ, ਫੰਡਰਾਂ ਬੱਕਰੀਆਂ ਨੇ।
ਤੈਨੂੰ ਮੈਂ ਗੱਲ, ਇੱਕ ਤਾਂ ਹੋ ਗਈ, ਇੱਕ ਆ ਹੋ ਗਈ, ਸੁਣ ਲੈ ਮੇਰੀ ਗੱਲ, ਇੱਕ ਆ ਹੋ ਗਈ, ਇੱਕ ਤੇ ਹੋਰ।
ਹਾਂ, ਇੱਕ ਉਹ ਪੂਰੀ ਉਹ ਫਿਰਦੀ ਆ, ਦੇਖ ਲਈ ਮੈਂ।
ਹਾਂ, ਚਾਰ ਬੱਕਰੀਆਂ ਲਈਆਂ।
ਚਾਰ ਕਿੰਨੇ ਦੇ ਲਈਆਂ ਨੇ? ਲੱਖ ਰੁਪਏ ਦੀ ਲਈਆਂ।
ਬਾਬਾ ਲੱਖ ਦੇ ਕੌਣ ਦਿੰਦਾ?
ਬਹੁਤ ਦੇ ਦਿੰਦੇ ਆ।
ਨਹੀਂ ਦਿੰਦਾ, ਤੈਨੂੰ ਵੀ ਪਤਾ।
ਉਹ ਵੀ ਤੁਸੀਂ ਦੇਣੇ ਵੀ ਅੰਤਗੜ੍ਹ ਦੇ ਵੇਲੇ ਨੂੰ ਆ।
ਜਮਾ ਨਗਦ
ਸਾਡੇ ਨਾਲ ਤੂੰ ਮੁੜ ਲੈ, ਇੰਤਕਾਲ ਕਰ ਲਾ, ਤੂੰ ਇਹਦੇ ਗੋਲੀ ਮਾਰ, ਤੂੰ ਮੁੱਲ ਲਾ ਉਵੇਂ ਇਸ ਦੇ ਵੀ ਛੱਡ, ਤੂੰ ਆਉਂਦੇ ਦਾ ਕਰ ਲੈ,
ਕਰ ਲਾ, ਤੂੰ ਸਾਡਾ ਕਰ। ਹਾਂ
ਮੁੜਦਾ ਜਿਹੜਾ ਅਗਲੇ ਨੂੰ, ਉਹ ਅਗਲੇ ਨੂੰ।
ਆਹ
ਅਗਲੇ ਦਾ ਕਰ ਲੈ,
ਇਹ ਭਰਾਵਾ ਮੈਂ ਜਾਨ ਛੜਾਈ ਆ ਤਾਂ ਹੋਰ ਸ਼ਿੰਗਾਰ।
ਐ ਨਹੀਂ ਲੈਣੀਆਂ, ਐ ਨਹੀਂ ਲੈਣੀਆਂ।
ਕੋਈ ਚੱਕਰ ਨਹੀਂ, ਤੂੰ ਦੇ ਨਹੀਂ,
ਤੂੰ ਲੈ ਦੇ
ਹੁਣ ਇੱਕ ਮਿੰਟ, ਇੱਕ ਮਿੰਟ, ਸੱਤੇ ਨਹੀਂ ਪੁੱਗਦੀਆਂ।
ਤੂੰ ਗਾਂਹ ਨੂੰ ਦੇ ਦੀ, ਭਾਵੇਂ ਪੰਜ ਲੈ ਲਾ।
ਬਾਬਾ।
ਨਹੀਂ
ਦੇਖ ਲਾ, ਮੈਂ ਲਾਸਟ ਲਾਤਾ।
ਨਹੀਂ ਬਾਬਾ, ਮੈਂ ਤੈਨੂੰ ਕਹਿ ਦੀ ਗੱਲ ਵੀ ਜੇ ਪੁੱਗਦੀ ਹੋਈ ਹੁਣੀ ਲੈ ਜਾ, ਜੇ
ਚੱਲ ਬਾਹਰ
ਐਂ ਵੀ ਨਹੀਂ ਗੱਲ ਬਾਬਾ ਵੀ ਤੇ ਤੁਝੇ ਮੁੱਲ ਵਾਲੇ 2-4000 ਦੀ ਖਾਤਰ ਵੀ ਦੇਦਾ, ਫਿਰ ਵੀ ਤੇਰੀ ਮੰਡੀ 'ਚ ਜੋ ਮਰਜ਼ੀ ਡੰਨ ਲਾ ਲਈ।
ਨਹੀਂ ਮੇਰੀ ਮੰਡੀ ਨਹੀਂ ਹੈਗੀ, ਮੈਂ ਵੀ ਕਹਿੰਦਾ ਮੰਡੀ ਆ
ਜੋ ਮਰਜ਼ੀ ਕਰ।
2000 ਦੀ ਖਾਤਰ, ਜੇ 2-4000 ਦੀ ਖਾਤਰ ਵੀ ਤੈਨੂੰ ਮੈਂ ਫੜਾ ਦਿਆਂ।
ਤੁਹਾਡੀ, ਪਾਲੀਆਂ ਦੇ ਨਾਲ ਮੰਡੀ ਆ।
ਇੱਧਰ ਹੋਰ ਹੁਣ ਜੇ 5000 ਰੁਪਏ ਖਾਤਰ ਵੀ ਬੱਕਰੀਆਂ ਦੇ ਦੇਗੇ, ਹੋਰ
ਹਾਂ
ਐਂ ਵੀ ਗੱਲ ਤੇਰੇ ਨਾਲ ਵਾਅਦਾ ਰਹਿ ਗਿਆ।
ਯਕੀਨ ਤੈਨੂੰ ਆ ਕਹਦਾ ਮੰਨ ਜਾ ਤੂੰ। 5000 ਦੇ ਮੂੰਹ ਲਾ ਕੇ ਬੱਕਰੀਆਂ ਦੇ।
ਹੁਣ ਮੈਨੂੰ ਹੋਰ ਪਾਸੇ ਭੇਜੇਗਾ ਤੂੰ,
ਬੱਚਾ ਵੀ ਸਹੀ
ਹੋਰ ਪਾਸੇ ਭੇਜਣਾ ਬਾਬਾ ਇਹਨੇ।
ਉਹ ਬੱਚੇ ਨੂੰ ਤਾਂ ਐਂ ਗੱਲ ਸੁਣੋ, ਲੈ ਮੁੱਲ ਵਾਧਾ ਬੱਚੇ ਨੂੰ ਮੈਂ ਲਿਆ ਕੇ ਲਾ ਦੇਣਾ।
ਐ ਲਾ ਲਾ ਲੋਹਾ ਮਾਰ।
ਜੇ ਹੁਣ ਬਾਬਾ ਉਹ ਮੈਂ ਫਾਇਦਾ ਕੀ ਗੱਲ ਦਾ, ਐਵੇਂ ਕਹੀ ਜਾਵੇ ਹੇੜੀ ਜੀ ਹੀ ਨਹੀਂ ਹੈ ਹੀ ਨਹੀਂ ਬਸ।
ਬੱਕਰੀ ਦਾ ਐਂ ਕਹਿੰਦੀ ਵੀ ਹੈਲ ਨਾ।
ਬੱਕਰੀ ਨਹੀਂ ਝਾਕ ਕੇ ਪੈਸੇ ਲਈ ਚੱਲ, ਪੈਸੇ ਨਹੀਂ ਝਾਕਦਾ ਤੂੰ
ਹਾਂ ਬਾਬਾ ਠੀਕ ਹੈ ਕਿ
ਲਾ ਤੇ ਮੈਂ ਤਾਂ ਆ ਕੱਲੀ ਦੇ ਦੇ 30,000 ਦੀ ਚੱਕ,
ਲੈ ਤਾਂ ਮੈਂ ਕੱਲੀ ਜਾ
ਅੱਛਾ ਹਾਂ ਹਾਂ ਚਲੋ, ਹਾਂ ਚੱਲ ਰਹੇ ਸੌਦਾ ਕਰ।
ਕੱਲੀ 30,000 ਦੀ ਦੇ।
ਚਲੋ ਬਾਬਾ ਜੀ ਐਂ ਕਰੀਏ, ਆਪਣੇ ਕਹਿੰਦੇ ਆ ਤੁਸੀਂ ਕਰਕੇ ਫਿਰ ਆ ਜਾਓ, ਮੈਂ ਇਹਨਾਂ ਨੂੰ ਮਿਲ ਲਵਾਂ, ਠੀਕ ਆ? ਆ ਜਾਓ,
ਆ ਜਾ, ਖੜ ਜਾ, ਰਹਿ ਤਾਂ ਹੁੰਦਾ ਠੰਡਾ ਲੈਣ ਗਿਆ ਵਾ ਨਹੀਂ।
ਆ ਰਹੇ,
ਇਹਨੇ ਬਥੇਰਾ ਪੀਤਾ।
ਕਰ ਕਿਉਂ ਬਈ, ਹੁਣ ਤੁਸੀਂ ਯਾਰ ਕਰੋ ਬਾਬੇ ਨਾਲ ਸੌਦਾ ਨਾ
ਚਲੋ ਆ ਰਹੇ ਆ ਰਹੇ, ਆਊ ਬਾਬਾ ਆ ਜਾਊਗਾ, ਠੀਕ ਹੈ? ਸੌਦਾ ਕਰ।
ਬਾਪ ਤਾਇਆ ਅੱਜ ਤਾਂ ਮੋੜਦੇ ਨਹੀਂ, ਸੁਣ ਅਸੀਂ ਨਹੀਂ ਮੋੜਦੇ, ਬਾਬੇ ਨੂੰ ਸਾਰੇ ਹੀ ਪਤਾ।
ਹੈਂ, ਬਾਬਿਆਂ ਨੂੰ ਨਾ ਮੋੜੋ, ਬਾਬਿਆਂ ਨੂੰ ਨਾ ਮੋੜੋ।
ਠੀਕ ਹੈ ਕਿ
ਮੈਂ ਤਾਂ ਰੁਪਈਏ, ਮੈਂ ਤਾਂ ਪੈਸੇ ਪੂਰੇ ਲਾਤੇ।
ਤੂੰ ਐਂ ਲੈ ਬਾਬਾ, ਤੂੰ ਮੈਂ ਨਰਮ ਹੁੰਦੀਆਂ ਮੈਂ 60-65 ਹਜ਼ਾਰ ਮੰਗ ਦਿੰਦਾ, ਤੇ ਤੂੰ ਬੱਕਰੀ ਜੇਠੀ ਤੇ ਤੂੰ 50,000 ਮੰਗਿਆ, ਜੇ ਨਹੀਂ ਮੰਗਦਾ ਹੁੰਦਾ ਤਾਂ ਦੱਸ ਦੇ। ਬੱਕਰੀਆਂ ਮੈਂ ਫੜਾ ਵੀ ਜਾਂਦਾ ਹੁੰਦਾ ਉਰੇ। ਐਵੇਂ ਨਹੀਂ ਗੱਲ।
ਤੁਸੀਂ ਦੋਨਾਂ ਦਾ ਹੀ ਕਰੋ ਜਦੋਂ ਬਾਬੇ ਦੀ ਰੂਹ ਆ ਯਾਰ, ਇੱਕ ਇਹਨੂੰ
ਬੱਕਰੀਆਂ ਮੈਂ ਬਾਬੇ ਨੇ ਚਾਰੇ ਲੈ ਲਾ
ਨਾ ਚੱਲ ਬਾਬਿਆਂ ਦੇ ਦੋ ਪਸੰਦ ਨੇ।
ਤਾਇਆ ਆਹ ਇੱਕ ਤਾਂ ਹੋ ਗਈ, ਇੱਕ ਆਹ ਹੋ ਗਈ, ਇੱਕ ਆਹ ਹੋ ਗਈ, ਇੱਕ ਆਹ, ਇਹ ਚਾਰ ਇਕੱਠੀਆਂ ਲਈਆਂ
ਹੁਣ ਜੇ ਤਾਂ ਦੇਣੀਆਂ ਚੱਲਦੀਆਂ ਤਾਂ ਵੀ ਦੇਖ ਲਾ, ਨਹੀਂ ਮੈਂ ਫਿਰ ਤੁਰਾਂ ਪਾਸੇ ਨੂੰ।
ਨਾ, ਕੋਈ ਨਹੀਂ, ਮੈਂ ਠੰਡਾ ਪੀ ਲਾ ਹਾਲੇ ਨਾ ਤੁਰ ਕੋਈ ਨਹੀਂ ਯਾਰ।
ਠੰਡਾ ਤਾਂ ਮੈਂ ਬਹਿ ਜੂ ਚਾਹੇ ਹੱਥਾਂ ਦੀ ਭਾਲੀ।
ਹਾਂ ਠੀਕ, ਕੋਈ ਗੱਲ ਨਹੀਂ।
ਜਿਵੇਂ ਬੱਕਰੀਆਂ ਵਾਲੇ ਬਾਬਾ ਚਾਹ ਧਰ ਦਿੰਦੇ, ਬਾਅਦ ਸੌਦਾ ਬੰਦਾ, ਉਹ ਕੰਮ ਬਣਨਾ ਸੌਦਾ ਇੱਥੇ
ਹਾਂ
ਇਹ ਆਵਾਂ ਜੀ ਫਿਰ ਚਾਹ ਉਹ ਅੜਕਾ ਲੈਂਦੀ ਹੈ ਘੰਟਾ, ਇੰਨੇ ਨਾਲ ਅੜਕਾ ਲੈਂਦੀ ਹੈ, ਇੰਨੇ ਨਾਲ ਬੰਦਾ ਹੌਲੀ ਹੌਲੀ ਉਹ ਵੀ ਸੋਚ ਲੈਂਦਾ, ਉਹ ਵੀ ਸੋਚ ਲੈਂਦਾ, ਚੱਲ।
ਅੜਕਾ। ਅਸੀਂ ਹੁਣ ਜਦੋਂ ਬਾਹਰ ਜਾਂਦੇ ਹਾਂ, ਚਲੋ ਚਾਹ ਬਣ ਗਈ ਤੇ ਸੌਦਾ ਹੁੰਦਾ ਫਿਰ।
ਹਾਂ ਸੱਤੇ ਹੁਣ ਦੇਖ ਲੈ, ਫੇਰ ਤਾਂ ਕਹਿੰਦੇ ਬਾਬਾ, ਤੂੰ ਵੀ ਕਹਿੰਦਾ ਬਾਬਾ ਸੌਦਾ ਨਹੀਂ ਕਰਦਾ।
ਬਾਬਾ ਤੈਨੂੰ ਮੈਂ ਗੱਲ ਦੱਸਦਾ ਗੱਲ, ਤੈਨੂੰ ਕਹਾ ਬੱਕਰੀਆਂ ਲੈ ਜਾ,
ਬੱਕਰੀ ਥੋੜੀ ਆਪਾਂ ਵੀ ਯਾਰ ਬਾਬਾ ਕੈੜੀ ਲੈਨੇ
ਸਾਰੀ ਮੰਡੀ 'ਚ ਗੇੜਾ ਦਿਆ, ਕਿਸੇ ਦੀ ਇੱਕ ਨਹੀਂ ਵਿਕਣੀ, ਤੁਹਾਡੀਆਂ ਚਾਰ ਵੇਚਦੀਆਂ ਇਕੱਠੀਆਂ।
ਵੇਚ ਮੈਂ ਆਪਾਂ ਕਦੋਂ ਨਹੀਂ ਵੇਚ, ਨਹੀਂ ਵੇਚਗਾ ਬਾਬਾ, ਵੇਚਗਾ।
ਇਹ ਨਹੀਂ ਵੀ ਕਿਸੇ ਨੂੰ ਵੇਚੀਆਂ, ਜਦੇ ਕਹਿ ਵੀ ਲਿਆ ਵੀ ਮੈਂ ਲੈਣਾ ਚਾਰੇ ਹੀ, ਆਪਾਂ ਉਹਨੂੰ ਵੀ ਕਹਦੇ ਤੇਰੇ ਨਹੀਂ ਫਿੱਟ ਤਾਂ ਮੈਂ ਹੀ ਰੱਖ ਲੈਣਾ।
ਠੀਕ ਹੈ, ਬਾਅਦ ਚ ਅਗਲਾ ਕਹਿੰਦਾ ਠੀਕ ਕਰਿਆ ਤੇ ਮੈਂ ਬਾਹਰੋਂ ਮਾਲ ਕਰੀ
ਤੇਰੀ ਗੱਲ ਮੰਨ ਗਏ, ਸੁਣ ਲਾ ਵੀ ਵੇਚਗਾ, ਆਪਾਂ ਇਹ ਨਹੀਂ ਰੁਕਣਾ,
ਬੱਕਰਾ ਤਾਂ ਯਾਰ ਬਾਬਾ ਦੇਖ, ਜੇ ਕੋਈ ਬੱਕਰਾ ਦੀ ਖਾਮੀ ਹੁੰਦੀ ਆਪਾਂ ਤੈਨੂੰ ਕਹਿੰਦੇ ਵੀ
ਇੱਕ ਤਾਂ ਦੇ ਗਿਆ।
ਕਹਿ ਦੇਣਾ ਸੀ।
ਖਾਮੀ ਵੀ ਆਹ ਗੱਲ।
ਠੀਕ ਆ ਕਿ
ਬਾਬਾ ਹਜੇ ਨਾ ਪਾਈ, ਠੰਡਾ ਆਉਣ ਤੋਂ ਬਾਅਦ ਜਾਂਦੇ ਹੋਏ।
ਬਸ ਬਸ ਮੈਂ ਲਾਸਟ ਕਹਿ ਦੇਣਾ, ਇਹਦੀ ਮਰਜ਼ੀ। ਆ ਲੈ ਫੜ ਸੱਤੇ, ਬਸ
ਬਾਰੇ
ਉਹ ਨਹੀਂ ਮੈਂ
ਆ ਲੈ ਫੜ, ਬਸ ਬਸ।
ਬੋਲ
ਜੇ ਤਾਂ ਤੈਨੂੰ ਪੁੱਗਦਾ ਜੇਬ 'ਚ ਪਾ ਲਾ, ਨਹੀਂ ਰਹਿਣ ਦੇ ਬਸ।
6 ਤੇ 50,000 ਬਾਬਾ ਕਿੱਥੇ। ਨਹੀਂ ਬਾਬਾ
ਤੂੰ ਬੱਕਰੀਆਂ ਲੈ ਜਾ, ਸੁਣ ਲੈ ਮੇਰੀ ਗੱਲ।
ਮੈਨੂੰ ਤਾਂ ਇਹ ਬਾਬਾ 5-4000 ਰੁਪਏ ਪਾ ਕੇ ਜਾਊ।
ਵੀਰੇ ਪੰਜ ਹੀ ਪਾਇਆ ਪਹਿਲਾਂ, ਇਹ ਕਹਿੰਦੇ ਵੀ ਪੱਕੇ ਲਾ ਦੇ, ਮੈਂ 50 ਲਾਇਆ,
ਬਾਬੇ ਨੂੰ ਅਸੀਂ ਇਹ ਗੱਲ ਕਹਿਤੀ ਵੀ ਬਾਬਾ ਤੇਰੀ ਅਸੀਂ ਪਾਸੇ 60 ਦੀਆਂ ਵੇਚੀਏ ਤਾਂ ਵੀ ਦੇ ਦੇਣਦਾਰ ਆ।
ਹਾਂ,
ਹੋਰ ਦੱਸ, ਇਹ ਵੀ ਤਾਂ ਜ਼ਬਾਨ ਹੋ ਗਈ।
ਐਂ ਵੀ ਗੱਲ ਹੋ ਗਈ, ਜੇ ਬੱਕਰੇ ਹੋਰ ਲੈਂਦੇ ਨਾ ਆਪਾਂ
55 ਦੀਆਂ ਕਹੋ,
ਨਹੀਂ 60 ਦੀਆਂ ਹੋਰ ਵੀ
56 ਤਾਂ ਦੇਤਾ।
56 ਦੇ ਤਾਂ
56 ਦੇ ਦੇ ਵੀ ਸਾਨੂੰ ਕੋਈ 60 ਦੇ ਤਾਂ ਵੀ ਦਿੰਦੇ ਨਹੀਂ।
ਹਾਂ
ਉਹ ਛੱਡ ਦੋ ਕਿਸੇ ਨੂੰ,
ਬਾਬੇ ਨੂੰ
ਛੜੀਆਂ ਬੱਕਰੀਆਂ 56,000 ਲਾਤਾ।
ਉਹ ਛੱਡ ਦੋ ਹੁਣ ਤੁਸੀਂ ਕਿਸੇ ਨੂੰ,
ਇਹਨਾਂ ਕੋਲ ਵੰਡਿਆ ਨਹੀਂ ਆਪਣਾ, ਇਹ ਕਹਿੰਦੇ ਤੂੰ ਲੈ ਜਾ ਭਾਈ।
ਬਾਕੀ ਆਪ ਬਾਬਾ ਕਿਹੜੀ ਲੈਨੇ ਯਾਰ, ਕਰਿਆ ਕੀ ਜਾਵੇ।
ਉਹ ਛੱਡ ਦੋ ਤੁਸੀਂ ਇੱਕ ਚੋਂ ਨਾ ਕਮਾ ਕੇ ਦੇਖੋ ਅੱਜ।
ਲਈਆਂ ਕੈੜੀਆਂ ਵਾਧਾ ਬੱਕਰੀਆਂ ਬਾਬਾ।
ਇਹ ਦੋ ਇਕੱਠੇ ਹੋਊ ਬਾਬਾ ਅੱਜ, ਤੇਰੇ ਤੇ ਭਾਰੂ ਨੇ।
ਜਿਹੜੇ ਤੇ ਜਾ ਉੱਠਦਾ ਤਾਂ ਹਿਲੀ ਮੋੜਨ ਦਾ ਕੰਮ ਕਰੜੀ ਹੋ ਜਾਂਦੀ ਆ, ਕਰੜੀ ਹੋਈ ਜਾਂਦੀ ਆ ਮੇਰੇ ਸਾਹ ਦੀ ਲੈਣ ਵੇਲੇ।
ਬਾਬਾ ਇਹਨਾਂ ਗੱਲ ਦੱਸਾਂ, ਉਹਦੇ ਮਾੜਾ ਸਾਈਡ।
ਹੁਣ ਆ ਬੱਕਰੀ ਬਾਬਾ।
ਆ
ਇਹ ਵੀ ਤਾਂ ਜਮਾਨ ਆ, ਇਹ ਵੀ ਤਾਂ ਜਮਾਨ ਆ।
ਬਾਬਾ ਜੇ 2-4 ਹਜ਼ਾਰ ਦੀ ਖਾਤਰ ਵੀ ਵੇਚਦੇ ਆ, ਤੈਨੂੰ ਮੈਂ ਪਹਿਲਾਂ ਕਹੀ ਜਾਣਾ, ਜੇ ਵੇਚਦਾ ਜੋ ਮਰਜ਼ੀ ਕਰੀ ਮੇਰੇ ਨਾਲ,
ਹੁਣ ਤੂੰ
ਹਾਂ, ਇਹ ਤਾਂ
ਜੇ ਵੇਚ।
ਨਵੇਂ ਨੋਟ ਦਵਾਂ ਕਿ ਪੁਰਾਣੇ ਦਵਾਂ?
ਅੱਜ ਤੈਨੂੰ ਮੈਂ ਕਹਿਤੀ ਗੱਲ।
ਪੈਸੇ ਤਾਂ ਮੈਂ 100 ਬਣਾ ਦੇ ਕੇ ਜਾ ਬਾਬਾ, ਨੋਟ ਦੀ
ਹਾਂ,
ਨਾ ਨਵੇਂ ਫੜਾਵਾਂ ਕਿ ਪੁਰਾਣੇ ਫੜਾਵਾਂ?
ਗੱਲ ਹੀ ਨੋਟ ਤਾਂ ਜਿਹੜੇ ਮਰਜ਼ੀ ਹੋਣ, ਕੋਈ ਚੱਕਰ ਹੀ ਨਹੀਂ
ਨਵਾਂ ਹੀ ਦੇ ਹੁਣ।
ਇਹ ਤੈਨੂੰ ਦੱਸਤਾ ਵੀ
ਆ ਲੈ ਫੜ, ਪਾ ਲੈ ਕੀ ਪਾਉਣਾ, ਲੈ ਫੜ, ਆ ਲੈ ਫੜ, ਦੋ ਹੋਰ ਪਾ ਲੈ, ਚੱਕ,
ਬਾਈ ਨੂੰ ਫੜਾ ਦੀ, ਫੜਾ ਨੂੰ ਕੋਈ ਨੀ। ਨਹੀਂ ਬਾਬਾ,
ਬਾਬਾ। ਹੋਣਾ
ਆ ਲੈ ਫੜ।
ਬਾਬਾ ਤੈਨੂੰ ਮੈਂ ਦਿਲ ਦੀ ਗੱਲ ਦੱਸਤੀ ਵਿੱਚੋਂ ਸਾਰੀ ਭੁੱਲ ਗਈ।
ਨਹੀਂ ਮੈਂ ਕਿਹਾ ਕਾਹਨੂੰ ਯਾਰ ਬਾਬਾ,
ਕਿੰਨਾ ਹੋ ਗਿਆ ਹੁਣ ਇਹ?
ਇਹਦਾ ਬਾਹਲਾ ਥੱਲੇ ਆ ਕੰਮ
ਇਹ ਤਾਂ ਹਾਲੇ ਤਾਂ 60 ਤੋਂ ਵੀ ਥੱਲੇ ਆ, 2-3 ਘੱਟ ਹੈਗਾ।
ਆ ਲੈ ਫੜ, ਚੱਕ ਲੈ ਫੜ, ਉਹ ਗਿਣ ਲੈ
ਬਾਬਾ ਉੱਥੇ ਫੜਾ ਦੇ, ਇੱਥੇ ਕਹਿੰਦੇ ਨੇ ਇਹ।
ਨਹੀਂ ਮੈਂ ਕਿਹਾ ਨਹੀਂ ਬਾਬਾ,
ਹੁਣ। ਆ ਲੈ ਚੱਕ,
ਤਾਂ ਬਹੁਤ ਆ।
ਨਹੀਂ ਮੈਂ ਕਿਹਾ ਨਹੀਂ ਬਾਬਾ, ਮੈਂ ਕਿਹਾ
60,000 ਹੋ ਗਿਆ। ਬਸ ਪਾ
ਆ ਬਸ ਬਸ ਹੁਣ
ਨਹੀਂ,
ਲਾ ਜੇਬ
ਬੱਬੂ ਰੱਖ ਲੈ ਉਹਨੂੰ,
ਮੈਂ ਕਿਹਾ
ਹੁਣ ਵੀ ਧੱਕਾ ਕਰਦੇ ਹੋ ਤੁਸੀਂ।
ਉਹਨਾਂ ਬੋਲੀ ਬਸ ਰੱਖ ਲੈ ਉਹਨੂੰ ਬੱਕਰੇ ਬਸ ਬਾਬਾ
ਉਹਨੂੰ ਲਿਆ ਉਹਨੂੰ ਥੋੜਾ
60,000 ਰੁਪਇਆ ਹੋ ਗਿਆ ਹੁਣ।
ਪਾ ਲਾ ਜੇਬ ਚ ਰੁਪਈਏ। ਐ ਨਾ ਕਰ ਬੱਬੂ ਯਾਰ, ਤੂੰ ਦੇਖ ਲੈ ਯਾਰ ਆਉਣਾ।
ਨਹੀਂ, ਮੈਂ ਕਿਹਾ ਬਾਬਾ ਨਹੀਂ, ਮੈਂ ਕਿਹਾ ਯਾਰ ਬਈ ਯਾਰ ਮੈਂ ਮੋੜ ਦੇਣ ਸੀਗਾ,
ਉਹ ਚੱਲ ਬੱਬੂ, ਜੇ ਦਿੰਦੇ ਆ ਥੋੜੇ ਗਾਣੇ ਤੂੰ ਚੱਲ
ਓ ਯਾਰ ਐ
ਦਿੰਦੀਆਂ
ਰੱਖ ਲਾ।
ਤਾਂ ਕਾਹਤੋਂ ਕਰਦੇ ਯਾਰ,
ਹੁੰਦੀਆਂ ਬਾਈ ਮੈਂ ਵੇਚ ਜਾਂਦਾ ਬੱਕਰੀਆਂ, ਦਿੰਦੀਆਂ ਬੱਕਰੀਆਂ ਵੇਚਦਾ, ਤੈਨੂੰ
ਉਹ ਦਿੰਦੀਆਂ
ਬਥੇਰਾ ਕੋ ਦਿੰਦੀਆਂ ਉਹਨੂੰ।
ਪਤਾ ਮੈਂ ਕਰ ਜਾਂਦਾ ਵੀ ਕੰਮ।
ਕਿਹੜੇ ਕਿਹੜੀਆਂ ਦੋ ਵੱਡੀ?
ਚੱਲ ਬਾਬਾ ਬੱਕਰੇ ਦੂਜੀਆਂ ਲੈ ਗਏ ਬਾਬਾ।
ਇੱਕ ਆ ਖੜੀ ਹੈ, ਇੱਕ ਆ ਖੜੀ ਹੈ ਯਾਰ, ਉਹ ਆਪੇ ਹੀ ਚਲੇ ਗਈਆਂ ਥੋੜ੍ਹੀਆਂ ਉੱਥੇ।
ਬਾਈ ਵੀ ਲੈ ਜਾਂਦੇ ਆਪਾਂ, ਪਾ ਲਾ ਜੇਬ ਚ।
ਇਹਦਾ ਕੋਈ ਉੱਠ ਜਾਣੇ ਮੈਂ ਛੱਡੂ
ਜੇਬ ਚ ਪਾ ਲਾ, ਮੈਂ ਲੈ ਕੇ ਜਾਣੀਆਂ ਨੇ ਯਾਰ ਬਸ।
ਨਹੀਂ ਬਾਬਾ ਮੈਂ ਮੋੜ ਬਾਬਾ, ਮੈਂ ਕਿਹਾ ਊਂ ਲੈ ਜਾ ਭਾਵੇਂ, ਕੋਈ ਗੱਲ ਨਹੀਂ, ਮੁੱਲ ਨਹੀਂ ਪੜਦਾ ਯਾਰ, ਕੋਈ ਚੱਕਰ ਨਹੀਂ ਬਾਬਾ ਯਾਰ, ਬਾਹਲੀ ਦੂਰ ਆ ਕੰਮ।
ਨਾ ਊਂ ਕਿਉਂ ਲੈ ਜਾ, ਬਸ ਜੇਬ ਚ ਪਾ ਪੈਸੇ। ਹੁਣ ਸੱਤੇ, ਹੁਣ ਦੱਸ, ਤੇਰੇ ਤੇ ਵੀ ਫੁੱਲ ਚੜਾ ਤੇ ਮੈਂ ਤਾਂ ਯਾਰ, ਹੁਣ ਤਾਂ ਫੁੱਲ ਚੜਾ ਤੇ, ਹੁਣ ਤੂੰ ਦੱਸ।
ਬਾਬਾ ਕੋਲੋਂ। ਤੈਨੂੰ ਮੈਂ ਤੂੰ ਕੀ ਦੱਸ ਕੇ ਪਹਿਲਾਂ, ਤੈਨੂੰ ਮੈਂ ਪਹਿਲਾਂ ਕੀ ਗੱਲ ਕਹਿ ਕੇ ਹਟਿਆ, ਦੱਸ ਦੇ ਵੀ ਉੱਥੇ ਕੰਮ ਆਹ ਗੱਲ ਆਏ ਆ,
ਲੈ
ਸਾਡਾ ਵੀ ਕੀ ਮਾਣ ਆ ਫਿਰ,
ਬੱਕਿਆਂ ਲੈ ਜਾ ਤੂੰ।
ਮਾਣ ਆ ਤੁਹਾਡਾ ਯਾਰ, ਤੁਹਾਨੂੰ ਕਹਿ ਤਾ ਜੇ ਤੁਹਾਡੀ
ਤੁਹਾਡਾ ਬਾਬਾ ਮੇਰੀ ਸੁਣ
ਜੇ
ਖਾਤਰ
ਗੱਲ, ਜਿਹੜੀ
ਪੈਸੇ ਵੀ ਘੱਟ ਲਾਈਏ,
2-4 ਹਜ਼ਾਰ ਦੀ ਖਾਤਰ ਵੀ ਜੇ ਬੱਕਰੀਆਂ ਦੇ ਦਿਆਂ, ਜੋ ਮਰਜ਼ੀ ਕਰੋ ਇੱਥੇ, ਤੈਨੂੰ ਕਹਿ ਤੇ
ਤੈਨੂੰ ਗੱਲ ਕਹਿਤੀ।
ਜੇ ਪੈਸੇ
ਲਿਆ।
ਹਾਂ
ਘੱਟ ਲਾਉਂਦੇ ਆ ਗਲਤ।
ਪੈਸੇ ਘੱਟ ਆ ਜੇ ਘੱਟ ਮੈਂ ਮੋਬਾਈਲ ਨਹੀਂ ਜੇ ਬਾਬਾ,
ਹੁਣ ਬੱਬੂ ਇੱਕ ਮਿੰਟ ਯਾਰ, ਇੱਕ ਮਿੰਟ,
ਬੱਚਾ ਨਹੀਂ ਹੈਗਾ ਕੋਈ,
ਬਸ ਬੱਚਾ
ਹੁਣ ਆ ਘੱਟ ਲਾਏ ਨੇ।
ਗੱਭਣ ਨਹੀਂ।
ਘੱਟ ਆ ਗਏ ਬਾਬਾ, ਤੈਨੂੰ ਲਾ ਜਾਵਾਂ ਆਪਾਂ ਨੂੰ ਜਿਹੜੀ ਮਾਣ ਆ ਬਾਬਾ, ਮੈਨੂੰ ਹੁਣ ਘੱਟ ਲੱਗੀ ਜਾਂਦੀ ਆ
ਬਾਬਾ, ਬੱਕਿਆਂ ਬਾਹਲੀਆਂ ਬਾਹਰ ਆਈਆਂ ਹੈ।
ਬਾਬਾ 60 ਕਰਤਾ, ਬਹੁਤ ਨੇ ਉਹ।
60,000। ਅਰੇ ਆਪਾਂ ਤਾਂ ਐਵੇਂ ਨਹੀਂ ਕਹਿੰਦੇ ਵੀ ਇਹਨਾਂ ਦੀ ਕੋਈ ਦੁੱਧ ਦੀ ਗਾਰੰਟੀ ਲੈਂਦੇ ਆ, ਆਪਾਂ ਉਹ ਵੀ ਗਾਰੰਟੀ ਲੈਂਦੇ।
ਹਾਂ
ਕਿੰਨੇ ਕਹਿਣਾ ਤੂੰ ਹੁਣ, ਤੂੰ ਕੀ ਕਹਿਣਾ ਦੱਸ?
ਤੂੰ ਬੱਬੂ ਸੱਚੀ ਉਹ ਦੱਸ ਦੇ ਯਾਰ ਵੀ ਇੰਨੇ ਹੀ ਦੇਣੀਆਂ ਨੇ।
75,000 ਦੀਆਂ ਬੱਕਰੀਆਂ ਦੇ।
ਲੈ ਦੋ,
ਕਿੰਨੀਆਂ?
ਕਿਹੜਾ ਕੰਮ।
60,000 ਲੱਗ ਗਿਆ।
ਚੱਲ ਬਾਬਾ ਜੀ ਰਹਿਣ ਦੋ ਫਿਰ, ਰਹਿਣ ਦੋ ਫਿਰ, ਛੱਡੋ।
ਚੱਲ ਤੇਰੀ ਮਰਜ਼ੀ।
ਅੱਜ ਬਾਬਾ ਭਾਈ ਭੱਜ ਗਿਆ।
ਮੈਂ ਨਹੀਂ ਭੱਜਦਾ ਜੀ, ਇਹ ਭੱਜਿਆ ਸੱਤੇ ਦੇ ਫੁੱਲ ਚੜਾ ਤੇ ਕਹਿਣ ਤੇ।
ਨਹੀਂ ਨਹੀਂ ਨਹੀਂ, ਆਪਾਂ ਨਹੀਂ ਭੱਜੇ,
ਸੱਤੇ ਦੇ ਕਹਿਣ ਤੇ ਹੀ ਤਾਂ ਇਹਦਾ ਦੇਖੀ ਚੱਲੂ।
ਆ ਲੈ ਫੜ 50,000, ਉਹ ਫੜ ਲੈ ਬਸ ਹੁਣ, ਕੋਈ ਨਹੀਂ, ਬਸ ਚੜ੍ਹਦੀ ਕਲਾ।
ਬਾਬਾ ਚੱਲ ਦੀ ਗੱਲ ਮੰਨ ਗਿਆ।
ਆ ਲੈ 55,000 ਛੋੜ ਕਰੋ, ਲਿਖਾਈ ਦਵੋ ਤਿੰਨਾਂ ਦੀ।
ਉਹਨਾਂ ਦਾ ਦਿੰਦੇ
ਬੱਕਰੀਆਂ ਬਦਲਤੀਆਂ ਹੁਣ।
ਨਹੀਂ, ਉਹ ਤਾਂ ਪਹਿਲਾਂ ਅੱਡ ਲੈ ਕੇ ਗਿਆ ਬਾਬਾ।
ਪਹਿਲਾਂ ਸੌਦਾ ਹੋਇਆ ਸੀ ਜਿਹੜਾ ਉਹ ਮੈਨੂੰ ਲੱਗਦਾ ਇਹ ਹੋਇਆ ਨੀ।
ਹੁਣ ਤੇਰੀ ਮਰਜ਼ੀ ਹੈ ਭਾਈ, ਤੂੰ ਹੁਣ ਮਾਲ ਨਹੀਂ ਰੱਖਦਾ ਨਾ ਰੱਖ।
ਉਹ ਦੇ ਦੋ ਨਾ ਬੱਬੂ।
ਬਾਬਾ ਮਾਣ ਆ ਯਾਰ।
ਆ 50 ਆ 50 ਕਿੰਨਾ ਤੇਰਾ? ਆ ਗੱਲ
ਨਹੀਂ ਨਹੀਂ, ਮੈਂ ਤਾਂ ਕੋਈ ਨਹੀਂ ਮਾਰਦਾ, ਕੋਈ ਨਹੀਂ ਗਿਣੀ ਜਾਂਦਾ
ਗਿਣ ਲਓ, ਗਿਣ ਲਓ ਪੈਸੇ ਗਿਣ ਲਓ, ਇਹ ਵੱਧ ਹੀ ਹੁੰਦੇ ਆ, ਹੋਰ ਮੇਰੇ ਗਿਣੇ ਜਵਾਕ ਖਾ ਜਾਂਦੇ ਹੁੰਦੇ ਆ।
ਇਹ ਫੜਾ ਦਿੰਦੇ, ਸਹੀ ਗੱਲ ਦੇਣ ਵਾਲੀ ਹੁੰਦੀ ਗੱਲ।
ਪਹਿਲਾਂ ਲੈ ਲਈਆਂ ਤਿੰਨ ਇਹਨਾਂ ਤੋਂ,
ਚਾਰ।
ਚਾਰ ਦੇ ਬਾਬੇ ਲੈ।
ਚਾਰ ਚਾਰ ਨਹੀਂ, ਉਹ ਤਾਂ ਇੱਕ ਦੋਨਾਂ ਨੂੰ ਦਵਾਈ ਆ ਨਾ।
ਜਿਹਦੇ ਕੋਲੇ ਆ, ਰਿਆਸਤ ਕੋਲੇ ਆ। ਰਿਆਸਤ
ਆਹੋ ਨਹੀਂ ਨਹੀਂ ਮੈਂ ਨਾ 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 ਨਾ
ਹੁਣ ਸੱਤਿਆ ਦੇਖ ਲੈ, ਹੁਣ ਤੁਸੀਂ ਭਜਾਇਆ ਅੱਜ ਮੈਨੂੰ।
ਬਾਬਾ ਮੈਂ ਨਹੀਂ ਭਜਾਇਆ।
ਨਾ ਨਾ ਆਪਾਂ ਨਹੀਂ ਇਹ ਕੰਮ ਦੇ ਵਿੱਚ ਖਾਣਾ, ਮੈਂ ਟੈਨਸ਼ਨ ਲਈ ਆ ਬੰਦਾ ਸਾਹ ਕਿਹੜਾ ਸੀ ਮੈਂ।
ਉਹ ਦੇਖ ਆਪਣੀਆਂ ਬੱਕਿਆਂ ਜਗ੍ਹਾ ਆ ਬੱਕਿਆਂ ਮੈਂ ਕੋਲ ਸੀ ਉਹਨੇ ਲਈਆਂ, ਤੇ ਮੈਂ ਗੱਲ ਦੱਸਦਾ ਮੈਂ ਨਾਲ ਨਹੀਂ, ਜੇ 25 ਨੂੰ ਵੀ ਲਈਆਂ ਤਾਂ ਵੀ ਦੇਣਦਾਰ ਆ, ਇਹ ਵੀ
ਫਿਰ ਬਾਈ ਬਾਈ ਨੂੰ ਲਈਆਂ ਨੇ। ਹਾਂ
ਉਹ ਯਾਰ ਗੱਲ ਸੁਣ ਲਾ, ਦੜਾ ਆਇਆ ਹੋਇਆ ਬਾਬਾ ਵਿੱਚ ਹੀ।
ਸੁਣ ਲਾ।
ਫਿਰ ਅਸੀਂ ਤਾਂ 30 30 ਲਾਤੇ।
ਜੇ 25 ਨੂੰ ਵੀ ਲਈਆਂ ਹੁਣ ਚਾਰੇ ਬਾਬਾ ਉਧਰ ਵੀ ਨਿਗਾਹ ਮਾਰ, ਤੂੰ ਨਫੇ ਦੇ ਮਕੋਲਾ ਚੱਲ ਐਂ ਕਰ ਲਾ, ਤੂੰ ਚਾਰੇ ਇਕੱਠੀਆਂ ਲੈ,
ਲੈ
ਲੈ ਲਾ ਬਾਬਾ ਚਾਰੇ ਇਕੱਠੀਆਂ।
ਚਾਰੇ ਇਕੱਠੇ ਨਾ ਫਿਰ ਇਹ ਮਕੋਲ ਸਾਡਾ ਪਏ ਪੰਜਾਬੀ ਚ ਪਾਈ ਨਾ।
ਕਿਹੜੀਆਂ ਕਿਹੜੀਆਂ? ਆ
ਆ ਕਿੰਨੇ
ਆ ਇੱਕ ਦਾ ਹੋ ਗਈ, ਇੱਕ ਆ ਡੱਬੀ ਹੋ ਗਈ ਦੋ, ਇੱਕ ਆ ਤਿੰਨ, ਇੱਕ ਉਹ ਚਾਰ, ਤੇ ਚਾਰੇ ਨਾ ਫਿਰ ਇਹ ਮਕੋਲਾ।
ਨਿੱਕੀ ਜੀ ਇੱਕ
ਉਹ ਗਿਆਨੀ ਯਾਰ ਮੁੜੇ ਜੇ ਤੈਨੂੰ ਲਿਆ ਕੇ ਸੱਦ ਕੇ ਯਾਰ।
ਫੁੱਲ ਐ ਗਰਮ ਹੋਇਆ ਪਿਆ।
ਬਾਤ ਆ
ਚਲੋ ਆ ਚੱਲੀਏ ਬਾਬਾ।
ਉਹ ਯਾਰ ਖੜ ਜਾ, ਠੰਡਾ ਲੈਣ ਤੇ ਜਾ ਉਹ ਇੱਕ ਮਿੰਟ, ਉਹ ਬੌੜੇ
ਖੜ ਜਾ, ਲੈ ਤਾਂ ਲਵਾਂ ਕੁਛ ਮੈਂ।
ਬਾਬਾ ਲੈ ਲੈ ਫਿਰ ਆ ਵੀ ਪੱਠ ਬਾਬਾ।
ਐ ਜੇ ਬਾਬਾ ਨੇ ਲਿਖਾਈ ਕੱਟ ਲਾ ਦੋਨਾਂ ਪਾਸੇ ਦੀ, ਮੇਰੇ ਨੂੰ ਹੀ ਕੱਟ ਲਾ ਜਾਂ ਛੋਟ ਸਮਝ ਲਾ ਤੇ ਲਿਖਾਈ ਕਰਨਾ ਬਾਹਰ ਆ ਰੱਖ ਲਾ ਬਸ, ਸਾਡੀ ਪਰਚੀ ਤੋਂ ਕਟਾ ਦੇ।
ਹਾਂ ਹਾਂ
ਅਸੀਂ ਤਾਂ ਘਟਾ ਤੇ ਤੁਹਾਡੀ ਤੋਂ।
ਬਸ ਉਹ ਤੋਂ ਕਟਾ ਦੇ ਕੋਈ
ਜੇ ਉਰੇ ਮਰਵਾ ਰੋ ਤਾਂ ਕਾਠੀ ਪਰਚੀ ਹੋਊ। ਕੋਈ ਨਾ ਕਾਟ।
ਇੱਥੇ ਹੀ ਆ ਪਰਚੀ ਆਪਾਂ ਮਰਾ ਦਿੰਦੇ।
ਹਾਂ ਦੱਸੋ ਹੁਣ ਜਾਵਾਂ?
ਨਹੀਂ ਥੱਕ ਜਾ, ਪਹਿਲਾਂ ਤੈਨੂੰ ਠੰਡੇ ਨੂੰ ਲਿਆ ਸੱਦ ਕੇ ਬਾਬਾ ਪਾਣੀ ਚੁੰਗਾਣੀ।
ਉਹ ਤੂੰ ਆ ਜਾਊਗਾ, ਤੂੰ ਇੱਥੇ ਖੜਨ ਦੇ ਸੱਤੇ ਬਿਨਾਂ ਸੌਦਾ ਨਹੀਂ ਹੋਣਾ, ਤੈਂ ਨਹੀਂ ਕਰਨਾ।
ਹਾਂ ਤੈਂ ਨਹੀਂ ਕਰਨਾ।
ਤੇਰਾ ਬਲੱਡ ਪ੍ਰੈਸ਼ਰ ਬਾਅਦ ਘਟ ਜਾਂਦਾ।
ਨਹੀਂ ਨਹੀਂ,
ਹਾਂ ਫਿਰ ਤੈਨੂੰ ਬਾਅਦ ਚੋਂ ਪਾਣੀ ਪਿਆਉਂਦੇ ਫਿਰਦੇ ਅਸੀਂ।
ਉਹ ਜੈਟਲ ਵੜ ਜੂ, ਕੁਦਰਤ ਹੋ ਗਈ।
ਬੋਲ ਹੁਣ ਜਾਵਾਂ?
ਨਹੀਂ ਬਾਬਾ ਯਾਰ ਮੁੱਲ ਬੜਾ ਕੱਚਾ ਯਾਰ, ਹੁਣ ਕਰਾਂਗੇ।
ਤੂੰ 40 ਲੈ ਲਾ, 40 ਲੈ ਲਾ।
ਹੈਂ ਯਾਰ ਮੈਂ ਦੋ ਲੈਣੀਆਂ ਨੇ ਪਹਿਲਾਂ ਮੈਂ।
ਚੱਲ ਕੋਈ ਨਹੀਂ, ਭਾਵੇਂ ਇੱਕ ਲੈ ਬਾਬਾ, ਕੋਈ ਚੱਕਰ ਨਹੀਂ ਯਾਰ ਆਪਾਂ ਨੂੰ।
ਆ ਲੈ ਫੜ,
ਬਸ ਹੁਣ ਨਾ ਮੁੜਿਆ ਚੱਕਰ।
ਮੈਂ ਬਦਲਤੀ ਗੁੱਟੀ, ਮੈਂ ਭਾਵੇਂ ਕੀ ਪਤਾ ਸੌਦਾ ਉਹਦੇ ਨਾਲ ਨਾ ਆਉਂਦਾ ਹੋਵੇ।
ਪੈਸੇ ਸਾਡੇ ਬਾਬਾ, ਪੈਸੇ ਸਾਡੀ ਜੇਬ 'ਚ ਆ, ਪੈਸੇ ਤਾਂ ਆਪਣੇ ਆ ਗੱਡੀ ਵੀ ਨਾਲ ਲੈ ਜਾ, ਉਹਨੂੰ ਕੋਈ ਚੱਕਰ ਨਹੀਂ।
ਪੈਸੇ ਦਾ ਗੱਲ ਹੀ ਨਹੀਂ ਕੋਈ, ਪੈਸੇ ਦਾ ਆਪਾਂ ਕਹਿੰਦੇ ਹੀ ਨਹੀਂ।
ਤੇ ਹੋਰ ਦੱਸ
ਹੁਣ ਬੋਲੋ ਯਾਰ, ਦੇਣੀਆਂ ਕਿ ਨਹੀਂ ਦੇਣੀਆਂ 60 ਦੀਆਂ?
ਨਹੀਂ
ਬਾਬਾ ਹੁਣ ਦੱਸ।
ਨਹੀਂ ਠੀਕ ਆ ਬਾਬਾ, ਮਾਰੋ।
ਇੱਕ ਵੇਚ ਲੇਗਾ ਮੈਨੂੰ ਪਤਾ, ਇੱਕ ਵਿਕ ਜੂਗੀ, ਫਿਰ ਉਹ ਨਹੀਂ ਵਿਕਣੀ, ਖੜਾ ਰਹੀ ਪਰ
ਜੇ ਇੱਕ ਵੇਚਤੀ ਬਾਬਾ
ਫਿਰ ਬਾਬੇ ਨੂੰ ਹਾਕ ਮਾਰੇਗਾ।
ਸਾਰੀਆਂ ਇਕੱਠੀਆਂ ਵੇਚੂਗਾ ਇਹ।
ਨਾ ਇਕੱਠੀਆਂ ਵੇਚਾਂ ਨਾ ਐਵੇਂ, ਮੈਨੂੰ ਤਾਂ ਪੈਸੇ ਵੱਧ ਚਾਹੀਦੇ, ਭਾਵੇਂ ਪੂਛ ਵਾਲਾ ਪਾਸਾ ਲੈ ਲਓ ਬੱਕਰੀ ਦਾ, ਕੋਈ ਚੱਕਰ ਨਹੀਂ।
ਉਹ ਚੱਲ ਤੇ ਬੱਬੂ ਆਏ ਆ, ਬਾਬੇ ਦਾ ਮਾਨ ਤਾਂ ਕਰ ਯਾਰ, ਅੱਗੇ ਤੈਨੂੰ ਚਾਰ ਲੈ ਲਈਆਂ ਤੇਥੋਂ, ਬਹੁਤ ਵਧੀਆ ਪੈਸੇ ਲਾਤੇ।
ਜਿਹੜੇ ਨੂੰ ਦੇਖੋ, ਜਿਹੜੇ ਨੂੰ ਇਰਾਦਾ ਤੁਹਾਡੇ ਚੋਂ। ਬਈ ਬਾਬੇ ਦਾ ਮਾਨ ਆ, ਬਾਬੇ ਨੇ 60 ਲਾਤਾ ਨਾ, ਜੇ ਬੱਕਰੀਆਂ ਕਿਸੇ ਨੂੰ 65 ਦੀਆਂ ਵੀ ਦੇਤਾ, ਤੁਹਾਡੀ ਜੁੱਤੀ 'ਤੇ ਪਾਣੀ ਭਰੂੰਗਾ।
ਹਾਂ
ਇਹ ਗੱਲ ਸੁਣਨਾ ਵੀ ਵਾਅਦਾ ਰਿਹਾ, ਤੁਸੀਂ ਇਹ ਵੀ ਦੇਖ ਲਿਓ।
ਬੰਨ ਤੇ ਯਾਰ ਤੁਸੀਂ ਤਾਂ ਬੰਨੇਗੇ।
ਜੇ 65 ਦੀਆਂ ਵੀ ਦੇ ਜਾਂ ਕਿਸੇ ਨੂੰ, ਜੋ ਸਤੋਂ ਸਾਰੀ ਮੰਡੀ ਤੋਂ ਡੰਨ ਲੱਗਾ ਉਹ ਲਾ ਦਿਓ।
63 ਕਿਲੋ ਦੀਆਂ ਦੇਗਾ, 63 ਕਿਲੋ
65 ਦੀਆਂ ਨਹੀਂ ਦਿੰਦਾ, 61 ਦੀਆਂ ਦੇ ਦੇਗਾ ਕਿਸੇ ਨੂੰ,
ਨਾ ਉਹ
ਹੋਰ ਕੀ ਆ।
ਹਾਂ ਦੋ ਹੋਰ ਵਧਾ ਕੇ ਦੇ ਦੇਗਾ।
ਕੋਈ ਗੱਲ ਨਹੀਂ ਬਾਬਾ,
61 ਦੀਆਂ ਦੇ ਦੇਗਾ, 62 ਦੀਆਂ ਦੇ ਦੇਗਾ। ਹੁਣ ਤਾਂ ਦੇਖੋ ਲੜਦਾਰ ਨੂੰ ਮੈਂ ਚਲੋ ਚਿਹਰੇ ਤੋਂ ਜਾਣਦਾ, ਉਹਨੇ ਵੀ ਕਹਿਤਾ ਵੀ ਦੇ ਦੇ ਯਾਰ, ਤੂੰ ਤਾਂ ਸਿਆਣੇ ਬੰਦੇ ਦੀ ਵੀ ਨਹੀਂ ਮੰਨਦਾ।
ਇਹ ਮੰਨਦਾਗਾ
ਨਹੀਂ ਮੰਨਦਾ।
ਉਹ ਬਹੁਤ ਬੱਕਰੀ।
ਜਦੋਂ ਇਹ ਲਾਣੇਦਾਰ ਨੂੰ ਛੇੜਿਆ ਇਹਨਾਂ ਨੇ ਸਾਈ ਨਹੀਂ ਬਣਨੀ, ਇਹਨਾਂ ਨੇ ਬੱਕਰੀਆਂ
ਦੇ ਉਹ ਬਾਬੇ ਨੂੰ ਬੱਕਰੀਆਂ ਯਾਰ, ਗੱਲ ਹੀ ਕੁਛ
ਤਾਇਆ ਤੈਨੂੰ ਗੱਲ ਦੱਸਦਾ ਸੁਣ ਲਾ,
ਛੇੜਿਆ ਜਾ ਕੇ।
ਦੇ ਦੇ ਯਾਰ।
ਬੱਕਿਆਂ ਲੈ ਲਾ ਬਾਪ ਆਪਾਂ ਆਪਣੇ। ਮੈਂ ਹੀ ਬੱਕੇ ਜੋ ਸੌਦਾ ਹੋਇਆ ਨਾ, ਜੇ ਤਾਂ ਹੁੰਦਾ ਮੈਂ ਪਾਸੇ ਬਾਬਾ ਫੇਰ ਤਾਂ ਨਹੀਂ ਮੈਂ ਬੋਲ ਦੇਣਾ ਸੀ।
ਬੱਕਰੀ ਬਹੁਤ ਰਹੀ ਹੈ।
ਮੈਂ ਬੱਕਿਆਂ ਕੋਲ ਸੀ ਸੌਦਾ ਹੋਣ ਚ।
ਪੱਟ ਤਾਂ ਹੁਣ ਆਹ ਕਿਹੜਾ ਮਾੜੀ ਆ, ਪੱਟ ਵੀ ਪੂਰੀ ਸੁਥਰੀ ਆ,
ਇਹ ਬੱਕਿਆਂ ਕੱਲ ਪੈਸੇ ਮੈਂ ਵੀ ਲੈ ਕੇ ਕੱਲ
ਆਓ
ਗੱਲ ਕਰ
ਕਿੰਨਾ
ਫੜੀ ਆ।
ਤੂੰ ਕਿੰਨਾ ਲਾ ਕੇ ਆਇਆ ਵਾ? ਹਾਂ
ਕੱਲ ਮੈਂ ਇਹਦਾ ਲਾਹੀ 1.5 ਦਾ ਸੁਣ ਲਾ, ਇੱਕ ਦਸ ਦੀਆਂ ਲਈਆਂ ਸੁਣ ਲਾ, ਚੱਲ ਸੱਤ ਹੀ ਸੁਣ ਲਾ ਲੱਗਾ ਹੁਣ ਤਾਂ ਸੱਤ ਹੋਰ ਦੱਸ ਕੀ ਰਹਿ ਗਿਆ ਮਗਰ।
ਚਲ ਉਹ ਤਾਂ ਕੋਈ ਨਹੀਂ ਲਈਆਂ ਤਾਂ ਆਪਾਂ ਯਾਰ, ਆਪਾਂ ਨੂੰ ਕੋਈ ਕੁਛ ਨਹੀਂ ਕਹਿੰਦਾ, ਆਪਾਂ 5 ਰੁਪਏ ਲਾਈਏ ਬਾਬਾ, ਆਪਾਂ ਨੂੰ
ਹੁਣ ਕਾਹਤੋਂ ਫਿਰ ਪਰਦਾ ਚੁਕਾਉਣਾ? ਹਾਂ ਹੋਰ ਦੱਸ
ਆਹੋ
ਕੋਈ ਗੱਲ ਨਹੀਂ ਹੈ ਨਾ ਵੀ ਕੋਈ ਦਿੱਕਤ।
ਲੈ, ਤੈਨੂੰ ਕਹ ਤੂੰ ਚਾਰੇ ਲੈ ਲਾ, ਦੋ ਦਾ ਦੋ ਲੈ ਲਾ।
ਠੀਕ ਆ ਬਾਬਾ।
ਚਲੇ ਮੈਂ ਬੋਲਦਾ ਨਹੀਂ।
ਚੱਲੀਏ।
ਆਉਂਦਾ ਥੋੜਾ ਠੰਡੇ ਵਾਲਾ।
ਸਾਨੂੰ ਸੱਦ ਕੇ ਨਾਲ ਤੇ ਦੋ ਕੁਰਸੀਆਂ ਲਈ ਸੱਤਿਆ ਭੱਜ ਜਾ ਭੱਜ ਕੇ ਜਾ।
ਆ ਚੱਕ ਆ ਦੇ ਚਾਰ ਪਈਆਂ, ਦੋ ਇਧਰੋਂ ਚੱਕ ਲਾ।
ਆ ਫੜ ਕੇ ਲਈ ਹੋਰ ਦੱਸ
70 ਦੀਆਂ ਨਹੀਂ ਫਿਰ ਲੈਣੀਆਂ, ਮੈਂ ਕਿਹੜਾ ਵੇਚਣੀਆਂ ਨੇ।
ਕਾਟ ਕਰਤਾ ਬਾਬਾ, ਕਾਟ ਕਰਤਾ ਜੀ।
ਹੈ,
ਆਪਾਂ 60,000 ਦੇ ਗਾਹਕ ਆ ਜੀ,
ਉਹ ਗਲਾਸ ਲਈ ਫੜ ਕੇ ਚੱਲ
ਸਿੱਧੀ ਤੈਨੂੰ ਦੱਸਤੀ।
ਆ ਕਾਟ ਤਾਂ ਕਹੀ ਜਾਂਦਾ ਜੀ।
ਜਾ ਨਾ।
ਹੈਲੋ।
ਹਾਂ ਸੱਤੇ ਜਾਵਾਂ ਹੁਣ?
ਕੀ ਕਰਕੇ ਯਾਰ ਬੱਬੂ ਕਰ ਲਾ ਬਾਅਦ ਘੱਟ ਜੀ ਦੇ ਦੇ ਬਾਬਾ ਕਰ ਪਾ ਦੇ ਯਾਰ।
ਮੈਂ ਤਾਂ ਕਹਿ ਤਾ ਉਹਨੂੰ ਪੱਕੇ ਹੀ ਲਾਏ ਆ, ਮੈਂ ਕੱਚੇ ਮੈਂ ਲਾਉਂਦਾ ਹੀ ਨਹੀਂ।
ਉਹ ਲਾ ਪੱਕੇ।
ਅੱਗੇ ਵੀ ਤੇਰੇ ਸਾਹਮਣੇ ਪੱਕੇ ਲਾਏ ਆ ਕਿ ਨਹੀਂ ਲਾਏ? ਇੱਕ ਵਾਰੀ ਲਾਉਣੇ ਆ ਤਾਂ ਚਲੋ ਹੁਣ ਅੜ ਗਏ ਆ। ਰਿਆਸਤ ਨੇ ਕਹਿਤਾ ਵੀ ਹੋਰ ਲਾ ਦੇ। ਮੈਂ 55 ਤੱਕ ਦਾ ਗਾਹਕ ਸੀ।
शाम को कॉल करो जी, शाम
ਛੜੀਆਂ ਬੱਕਰੀਆਂ, ਕੋਈ ਮੇਹਣਾ ਨਹੀਂ ਮਗਰ, ਕੋਈ ਗੱਭਣਾ ਨਹੀਂ ਹੈਗੀਆਂ।
मंडी में आ जाओ घरे।
ਕੋਈ ਨਹੀਂ ਐ ਤਾਂ ਆਪਾਂ
नहीं नहीं नहीं, ਬੰਦੇ।
ਐ ਨਹੀਂ ਕੋਈ ਗੱਲ ਆਪਾਂ ਨੂੰ ਭਲਵਾਨ, ਐ ਕਿਹੜਾ ਆਪਣੀਆਂ ਛੁੱਟੀਆਂ ਹੋਈਆਂ ਆਪਾਂ ਨੂੰ ਨਹੀਂ
ਉਹ ਕੁਛ ਨਹੀਂ ਹੁੰਦਾ, ਆਪੇ ਆਪਾਂ ਰਲਾ ਦੇਣੀ ਇੱਥੇ ਆ ਕੇ। ਆਪਾਂ ਨੂੰ ਬਾਹਲਾ ਵੇਚਣ ਬੂਚਣ ਤੱਕ ਨਹੀਂ, ਆਪਣੀਆਂ ਘਰੇ ਵੀ ਕੀ ਜਾਣੀਆਂ।
ਹਾਂ ਸਹੀ ਗੱਲ ਆ।
ਨਾ ਐ ਕੋਈ ਚੱਕਰ ਹੈ ਜਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਜੀ ਕੋਈ ਗੱਲ ਨਹੀਂ ਹੈਗੀ। ਅਸੀਂ ਕਿਹੜਾ ਬੱਕਰੀਆਂ
ਓ ਭਾਈ ਹੁਣ ਜਾਵਾਂ ਮੈਂ? ਓ ਬਾਪੂ ਹੁਣ ਜਾਵਾਂ?
ਹੂੰ ਬਾਬਾ ਯਾਰ,
ਭਲਵਾਨਾ
ਨਹੀਂ ਹੁਣ ਲਾਸਟ ਕਹਦੇ ਹਾਂ ਜਾਂ ਨਾ ਬਸ।
ਬਾਬਾ ਆ ਜਾ ਉੱਠ ਕੇ, ਤੈਨੂੰ ਮੈਂ ਦੱਸ ਦੇਣਾ, ਆ
ਨਾ
ਉਹ ਉੱਠ ਕੇ ਗੱਲ ਸੁਣ ਵੀ ਲੈ ਗੱਲ,
ਜਾ, ਕੋਈ ਚੱਕਰ ਨੀ, ਉੱਠ ਕੇ ਆ ਜਾ।
ਇੱਥੇ ਦੱਸ ਦੇ ਮੈਂ,
ਬਾਬੂ ਗੱਲ ਸੁਣ ਲੈ ਉੱਠ ਕੇ।
ਆ ਜਾ, ਮੈਂ ਕਿਹਾ ਯਾਰ ਤੈਨੂੰ ਬਾਬਾ ਯਾਰ ਆ ਜਾ, ਤੂੰ ਆ ਜਾ, ਮੈਂ ਕਿਹਾ ਉਰੇ ਆ, ਆ ਜਾ, ਮੈਂ ਉੱਠ
ਚੱਲ
ਇੱਥੇ ਦੱਸ ਕਰ ਲਈ, ਦੱਸ ਦੇ, ਸਪੀਕਰ ਚੱਲਦੇ ਆ।
ਇੱਥੇ ਦੱਸ ਦੇ, ਦੱਸ ਦੇ
ਜੇ ਤੁਹਾਡੀ ਗੱਲ ਇੱਕ ਮੇਰੀ ਗੱਲ ਤਾਂ ਨਹੀਂ, ਮੇਰੀ ਗੱਲ
ਮੈਂ ਕਾਗਜ਼ ਤੇ ਲਿਖਦਾ, ਤੂੰ ਕੀ ਕਹਿਣਾ? ਨਹੀਂ ਮੈਂ ਕਾਗਜ਼ ਤੇ ਲੈ ਕੇ ਸਮਝ, ਤੂੰ ਕੀ ਕਹਿਣਾ? ਆ ਇੱਕ ਮਿੰਟ ਇੱਕ ਮਿੰਟ, ਨਹੀਂ ਮੈਨੂੰ ਪਤਾ।
ਬਾਬਾ ਤੁਹਾਡੀ ਖਾਤਰ ਫਿਰ ਐਵੇਂ ਬਸ
ਆਹੋ
ਲੈ
ਹੁਣ ਬਸ
ਆ ਤਾਂ ਠੀਕ ਆ
ਮੈਂ ਕਾਗਜ਼ ਤੇ ਲੈ ਕੇ ਦੇਣ ਲੱਗਾ ਤੈਨੂੰ।
ਇਹੀ ਕੁਛ ਆ ਬਸ।
ਨਾ
ਹਾਂ ਬਸ
ਚੱਲ ਲੈ ਜਾ।
ਨਾ ਨਾ ਨਹੀਂ ਲੈਣੀਆਂ ਮੈਂ ਉਹਨੇ ਦੀਆਂ ਨਹੀਂ ਲੈਣੀਆਂ ਬਈ, ਆਪਾਂ ਲੈਣੀਆਂ ਹੀ ਇੰਨੇ ਦੀਆਂ, ਲਿਖਾਈ ਮੈਂ ਕਰਾ ਦੂੰ।
ਉਹ ਲਿਖਾਈ ਖਾਤਰ ਯਾਰ ਬਾਬਾ ਤੈਨੂੰ ਪਤਾ ਆਪਾਂ ਲਾਉਣਾ ਹੀ ਨਹੀਂ
ਨਾ ਬਸ ਸਿੱਧੀ ਗੱਲ ਆ,
100 200।
ਉਹ ਤਾਂ ਨਹੀਂ ਕੋਈ ਗੱਲ ਆ।
ਲਿਖਾਈ ਮੈਂ ਕਰਾ ਦੂੰਗਾ।
ਉਹ ਲਿਖਾਈ ਨਹੀਂ ਯਾਰ ਬਾਬਾ, ਮੈਂ ਤੈਨੂੰ ਕਦੋਂ ਕਹਿਣਾ ਯਾਰ, ਲਿਖਾਈ ਨੇ ਦੋਸਤ ਨੇ ਕੀ ਇਹ ਪਹਾੜ ਹੋ ਜਾਣਗੀਆਂ ਜਾਂ ਮੰਦੀਆਂ ਹੋ ਜਾਣਗੀਆਂ।
ਹਾਂ
ਤੂੰ ਹੀ ਕਹਿਣਾ ਤੇ 100 ਰੁਪਈਏ ਦੇ ਪਿੱਛੇ ਰਾਜ ਬੱਕਰੇ ਲਾਉਣ ਲੱਗ ਜਾਂਦੇ ਆ।
ਜੇ ਇੱਕ ਦਿਨ ਵੀ ਕਿਤੇ ਕਹਿ ਤਾਂ ਦੱਸ ਬਾਬਾ, ਇੱਕ ਦਿਨ ਵੀ ਕੋਈ ਕਹਿ ਕੇ ਦਿਖਾਵੇ ਤੈਨੂੰ
ਤੈਂ ਤਾਂ ਨਹੀਂ ਕਿਹਾ
ਸਹੀ ਗੱਲ ਆ।
ਦੱਸੂ
ਨਹੀਂ ਨਹੀਂ, ਉਹ ਜਿਹੇ
100 ਰੁਪਈਏ ਪਿੱਛੇ ਬਾਹਰ ਲਾਉਣ ਲੱਗ ਜਾਂਦੇ ਜਾ ਕੇ।
ਹੈ
ਉਹਦਾ ਫਿਰ ਬੰਦੇ ਗੰਦ ਆ।
ਉਹ ਕੋ ਕੀ ਯਾਰ ਆਪਣਾ ਕੋਈ ਕਹਿ ਕੇ ਦਿਖਾਵੇ ਇੱਕ ਦਿਨ ਵੀ।
ਆ ਲੈ ਫੜ, ਬਸ ਇੱਕ ਨੋਟ ਪੈ ਗਿਆ 1000 ਰੁਪਈਆ ਬਸ, ਫਿਰ ਤੋਂ ਬਾਅਦ ਨਹੀਂ ਦੇਣਾ।
ਬਾਬਾ ਤੇਰਾ ਸੌ ਲੜਾ ਮਾਣ ਕਰੀ ਜਾਂਦਾ ਮੈਂ, ਐਂ ਗੱਲ ਸੁਣ ਲੈ ਮੇਰੀ,
ਮਾਣ ਹੀ ਆ ਮੈਂ ਵੀ ਤੇਰਾ ਮਾਣ ਕਰਤਾ, ਮੈਂ ਸਹੁੰ ਭੰਨਤੀ ਆਪਦੀ, ਬਸ ਬੋਲੀ ਨਾ ਹੁਣ ਬਸ।
ਚੱਲ ਕੋਈ ਨਾ ਬਾਬੂ,
ਠੰਡੇ ਠੰਡੇ ਤਾਂ ਕੋਈ ਨਹੀਂ ਉੱਥੇ ਦੀ
ਆ ਲੈ ਫੜ,
ਆ ਮਾਰ ਹੱਥ।
ਬਸ 11,000 ਗਿਣ ਕੇ ਦੇ ਦੋ।
ਆ ਪਾ ਦੇ ਠੰਡਾ ਆ ਮੇਜਰ
ਨਾਲ ਇਧਰੋਂ ਆਏ ਜੇ ਕਰਕੇ ਜਿਵੇਂ ਕਰਦਾ ਹੁੰਦਾ ਇੱਥੇ ਜੇ ਕਿਵੇਂ ਕਰਦਾ ਕਰੀ ਜਾਂਦਾ ਐ ਜੇ।
ਨਾ ਉਹ ਭਰਾਵਾ,
ਆ ਇਧਰ ਪਾ ਮੇਜਰ, ਤੂੰ ਇਹਨਾਂ ਨੂੰ ਪੀ ਲੋ ਆ ਪਾ ਇਹਨਾਂ ਨੂੰ ਆ ਬਾਈ ਆ ਫੜੀ ਸੇ ਆਓ ਜੇ ਪਾ ਬਾ ਫੜ ਦੇ ਆ ਫੜਾ ਦੂਜਾ ਮੇਜਰ ਤੂੰ।
ਨਾ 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 ਨਾ। ਓਏ ਬੋਤਲੇ ਫੜਾ ਦੇ, ਲੈ ਫੜ।
ਨਹੀਂ, ਆਪਾਂ ਨੂੰ ਦੇ ਕੇ ਖੁਸ਼ ਸੀਗਾ ਬਾਬਾ।
ਉਹ ਇਹਦਾ ਪੂਰੇ ਨੇ ਬੱਬੂ ਯਾਰ, ਕਾਹਨੂੰ ਚੱਕਰਾਂ 'ਚ ਪਿਆ? ਇਹਦੇ ਚੋਂ ਕਿਹੜਾ ਕੱਢੇ ਨੇ ਬਾਬੇ ਨੇ?
ਚੱਲ ਗਿਣ ਕੇ 2-2 ਮਿੰਟ ਲੱਗ ਗਏ ਨਾ।
11 ਬਸ ਠੀਕ ਆ।
ਲੈ ਪਰਚੀ ਲਿਆਓ, ਕਿੱਥੇ ਘਟਾ ਦੀ ਉਹਦੇ ਚ।
ਹੁਣ ਪਾਰਟੀ ਤੂੰ ਆਪੇ ਹੁਣ ਕਟਾਉਣੀ ਆ, ਉਹਦੇ ਕੋਲ ਪਾਰਟੀ ਪੁੱਜੀ ਨਹੀਂ ਕਟਾਉਣੀ,
ਨਹੀਂ ਘਟਾਉਣੀ ਆ ਨਗ।
ਮੈਨੂੰ ਪਹਿਲਾਂ ਤੂੰ ਚੁੱਪ ਤਾਂ ਕਟਾਉਣੇ ਨਹੀਂ, ਫਿਰ ਰਾਹ ਹੀ ਫੜ ਲੈਣਾ, ਜੁਰਮਾਨਾ ਕਰਾਂਗੇ 10,000 ਰੁਪਇਆ ਵੀ ਤੇਰੇ ਕੋਲ ਨਾ ਕਿਵੇਂ ਵਧੇ।
ਕਟਾਉਣੀ ਘਟਾ ਲਾ।
ਫੜਾ ਫਰਤੀ ਬਾਪੂ।
ਇੱਕ ਆ ਸੀਗੀ, ਇੱਕ ਕਿਹੜੀ ਆ?
ਹਾਂਜੀ।
ਉਹ ਕਾਲੀ ਆ ਦੇ।
ਆ ਇਹ ਖੜੀ ਯਾਰ ਵੱਡੇ ਵੱਡੇ ਸਿੰਘਾਂ ਵਾਲੀ।
ਆਹਾ
ਆਹੋ
ਬਾਬਾ ਸੱਚੇ ਪਾਤਸ਼ਾਹ ਬਾਬਾ ਨਾਨਕ ਨੂੰ ਵਾਧਾ ਕਰੇ ਭਾਈ।
ਆ ਪਰਾ ਕਰੀ ਬਈ। ਆ ਦੋ ਲਈਆਂ ਨੇਗੀਆਂ, ਬੜਾ ਕੁਛ ਕਰਿਆ, ਮਿੱਠੇ ਪੋਚੇ ਵੀ ਮਾਰੇ, ਠੰਡੇ ਪਿਆ ਕੇ ਫੇਰ ਬੱਕਰੀਆਂ ਦਈਆਂ ਨੇਗੀਆਂ। ਖੜਾ ਤਾਂ ਹੋ ਜਾ ਬਾਬਾ ਜੀ, ਖੜਾ ਤਾਂ ਹੋ ਜਾਓ।
6 ਬੱਕਰੀਆਂ ਲੈ ਲਈਆਂ ਜੀ ਇਹਨਾਂ ਤੋਂ, ਹੰਭਾਤਾ ਇਹਨਾਂ ਨੇ ਮੈਨੂੰ।
ਹੰਬਾ ਤਾਂ ਹੋ ਗਿਆ ਫਿਰ ਹੁਣ ਮਾੜਾ ਜਿਹਾ ਖੜਾ ਤਾਂ ਸੀ।
ਹਾਂ
ਲਈਆਂ ਨੇ
ਹਵਾ ਕਾਹਦਾ ਦਿੱਤਾ ਸੰਘਾਤਾ।
ਰੁਪਈਏ ਵੀ ਮੈਨੂੰ ਲੱਗਦਾ ਰੁਪਈਏ ਜ਼ਿਆਦੇ ਲੈ ਲਏ ਬਾਬੇ ਤੋਂ, ਖੜਾ ਵੀ ਨਹੀਂ ਹੋਇਆ ਜਾਂਦਾ ਹੁਣ।
ਆ ਜਾ ਬਈ,
ਨਹੀਂ ਨਹੀਂ, ਬਾਬੇ ਕੋ ਪੈਸੇ ਲੈ, ਬੱਕੇ ਲੈ ਜਾ ਪੈਸਾ, ਸਾਡੇ ਕੋ ਬਾਬੇ ਕੋ ਵੰਡਿਆ ਨਹੀਂ।
ਪੈਸੇ ਤਾਂ ਫੜਦੇ ਨਹੀਂ ਸੀ ਇਹ।
ਆਹਾ ਦੋ ਲਈਆਂ ਨੇਗੀਆਂ, ਰੁਪਈਏ ਤਾਂ ਲਾਤੇ
ਲਿਆ ਹੁਣ ਛੋੜ ਛਾੜ ਕਰੋ ਕਰਾਂ।
ਥੋੜ ਹੁਣ ਹੋ ਗਈ,
ਪੈਸੇ ਦਾ ਆ ਚੈੱਕ ਕਰਾ ਬਈ।
ਨਾ ਨਾ ਛੋੜ ਕਰਨੀ ਆ, ਨਾ
ਥੋੜ ਹੋ ਗਈ।
ਇਹ ਗੱਬਣਾ ਨੇਗੀਆਂ,
ਨਾ
ਆ ਕਿੰਨੇ ਹੈਗੇ?
11,000।
500 ਛੱਡ ਦੇ, ਛੋੜ
ਗੱਬਣਾ ਨੇ ਇਹ।
ਨਹੀਂ ਨਹੀਂ ਬਾਈ, ਦੁੱਧ ਵਾਲੀਆਂ ਬਾਈ, ਆਪਾਂ ਤਾਂ ਲਈਆਂ ਹੀ ਸੀ
ਤੂੰ ਐਵੇਂ ਵਿੱਚ
ਉਹ ਫਿਰ ਇੰਨੇ ਕਹਿੰਦੇ ਮੈਂ ਨਾ ਕਹਿੰਦਾ, ਫਿਰ ਕੰਮ ਗਲਤ
ਬੱਕਰੀਆਂ ਮੈਂ।
ਇਹ ਬਾਬਾ ਹੋਰਾਂ ਨੇ ਮੇਲੇ ਜਿੱਤਣੇ
ਹੋਣਾ ਸੀ।
ਨਹੀਂ
ਮੰਨਦਾ ਕੰਮ।
ਨੇ।
ਨਹੀਂ ਕੋਈ ਨਹੀਂ। ਹੋਰ ਲਾਉਂਦੇ
ਕਹਿ ਬਾਬੇ ਤੂੰ ਕਦੇ ਉਲਟ ਹੋ ਜਾਂਦਾ ਕਦੇ ਕਿਵੇਂ ਹੋ।
ਉਹ ਲਿਆ ਪਰਚੀ ਤੇ ਕਟਵਾ ਲਓ ਭਾਈ।
ਆ ਗਿਆਨੀ ਆਪ ਪਰਚੀ ਮੇਰੇ ਕੋਲੇ ਹੈ,
ਹਾਂਜੀ ਮਹਾਰਾਜ ਤਰਸੇਮ
ਹੁਣ ਦੱਸੋ ਬਾਬਾ ਜੀ,
ਬੱਬੂ ਨੇ 4-4
ਸਿੰਘ ਜੀ,
ਰੁਪਈਏ ਫੰਡਰਾਂ ਤੇ ਇੰਨੇ ਰੁਪਈਏ ਕੌਣ ਲਾਉਂਦਾ ਹੁੰਦਾ ਹੈਗਾ?
ਲੀਟਰ ਦੀ ਗਾਰੰਟੀ ਕਰਕੇ
ਗਾਰੰਟੀ ਕੋਈ ਨਹੀਂ ਆਪਣੀ ਦੁੱਧ ਦੀ।
ਬਾਬਾ ਬਾਬਾ 4-4 ਲੀਟਰ ਦੀ ਗਾਰੰਟੀ
ਕਿ ਵਾਧੂ ਆਏ ਨੇ ਜੀ ਪੈਸੇ।
ਬਾਬਾ ਜੀ
ਦਿੱਤੀ ਇਹਨਾਂ ਨੇ।
ਹਾਂ
ਇੱਕ ਮਿੰਟ ਸੁਣੋ।
ਆਓ ਬਾਈ ਘਟਾ ਦੋ।
ਤਰਸੇਮ ਸਿੰਘ ਜੀ ਤੁਸੀਂ ਕਹਿੰਦਾ ਫੰਡਰਾਂ ਫੰਡਰਾਂ ਜ਼ਰੂਰ ਨੇ ਬਾਈ ਜੀ, ਇਹ ਬੱਕਰੀਆਂ ਲੱਖ ਲੱਖ ਰੁਪਏ ਦੀ ਬੱਕਰੀ ਆ,
ਹਾਂ ਠੀਕ ਹੈ ਜੀ।
39 39 ਇੰਚ।
39 ਪਲੱਸ ਹਾਈਟ ਆ ਬੱਕਰੀਆਂ ਦੀ, ਤੇ ਜਿੱਦਣੇ ਸੂਣ ਤੇ ਆ ਗਈਆਂ ਲੱਖ ਰੁਪਏ ਦੀ ਨਾ।
ਹੂੰ ਹੂੰ
ਪਰ ਜਿਵੇਂ ਕਹਿ ਦਈਏ ਜਿਹੜੀ 25-30 ਹਜ਼ਾਰ ਵਾਲੀ ਬੱਕਰੀ ਤਾਜ਼ੀ ਸੂਈ ਹੋਈ, ਤਾਜ਼ੀ ਸੂਈ 25-30 ਹਜ਼ਾਰ ਦੀ ਮਿਲਦੀ ਹੈ ਨਾ, ਉਹਦੇ ਜਿੰਨਾ ਦੁੱਧ ਹੁਣ ਕੱਢ ਦੇਣੇ ਇਹਨਾਂ ਨੇ।
ਹੂੰ ਠੀਕ ਹੈ ਜੀ।
2.5-2.5 3-3 ਲੀਟਰ ਦੁੱਧ ਬੱਕਰੀਆਂ ਦੇਣਗੀਆਂ।
ਬੈੱਡ ਬਹੁਤ ਆ ਬੱਕਰੀਆਂ ਦਾ।
ਇਹ ਕਦੋਂ ਦੀਆਂ ਸੂਈਆਂ ਹੋਈਆਂ ਨੇ?
ਬਾਬਾ ਜੀ ਆਪਾਂ ਨੂੰ ਕੋਈ ਪਤਾ ਨਹੀਂ, ਚਾਹੇ 2 ਮਹੀਨੇ ਦੀਆਂ, 3 ਮਹੀਨੇ ਦੀਆਂ, 4 ਮਹੀਨੇ ਦੀਆਂ, ਜਦੋਂ ਦੀਆਂ ਮਰਜ਼ੀ ਸੂਈਆਂ, ਪਰ ਅੱਜ ਦੀ ਘੜੀ ਇਹ ਬੱਕਰੀਆਂ ਨੇ ਹੁਣ ਵੀ ਮੇਰੇ ਕੋਲੇ ਜਾ ਕੇ 3 ਮਹੀਨੇ ਦੁੱਧ ਦੇਣਾ, 3 ਮਹੀਨੇ ਦੁੱਧ ਦੇਣਾ ਇਹਨਾਂ ਨੇ ਠੋਕ ਕੇ।
ਠੀਕ ਹੈ, 3 ਮਹੀਨੇ। ਹੂੰ
ਆ ਜੇਠ, ਹਾੜ, ਸਾਉਣ, ਭਾਦੋਂ ਦੇ ਵਿੱਚ ਜਾ ਕੇ ਬੱਕਰੀਆਂ ਛੱਡਣਾ, ਸਾਉਣ 'ਚ ਬੱਕਰੀਆਂ ਕ੍ਰਾਸ ਕਰਾਉਣੀਆਂ।
ਹੂੰ
ਆ ਖੜਿਆ ਸਿਆਣੇ ਬਜ਼ੁਰਗ, ਸਾਉਣ 'ਚ ਕ੍ਰਾਸ ਕਰਾਵਾਂਗੇ, ਭਾਦੋਂ ਦੇ ਮਹੀਨੇ ਤੱਕ ਦੁੱਧ ਦੇਣਾ ਇਹਨਾਂ ਨੇ।
ਠੀਕ ਹੈ ਜੀ,
4 ਮਹੀਨੇ ਦੁੱਧ ਦੇਣਗੀਆਂ ਬੱਕਰੀਆਂ ਮਾਰੀ, ਅੱਧੀ ਕੀਮਤ ਤਾਂ ਦੁੱਧ ਤੋਂ ਕੱਢ ਜਾਣੀ ਇਹਨਾਂ ਨੇ।
ਕੱਢ ਜਾਣੀਆਂ।
ਉਦੋਂ ਬਾਅਦ ਵਿੱਚ ਬਾਈ ਜੀ ਆਹ ਬੱਕਰੀ ਆ ਤਾਜੀ ਸੂਣ ਤੇ ਆਈ 70-75 ਹਜ਼ਾਰ ਦੀ, ਜਿਹਨੂੰ ਮਰਜ਼ੀ ਫੜਾ ਦਿਓ।
ਹੂੰ ਠੀਕ ਹੈ,
ਆਹ ਬੱਕਰੀ ਲੱਖ ਰੁਪਏ ਨੂੰ ਨਹੀਂ ਮਿਲਦੀ ਤਾਜੀ ਸੂਣ ਤੇ ਆਈ।
ਠੀਕ ਹੈ ਜੀ।
ਇਹ ਬੱਕਰੀਆਂ ਘਰੇ ਵੀਰੇ ਜੇ ਬਣਾਉਣੀਆਂ ਤਾਂ ਭਲਿਆਟੀਆਂ ਲੈ ਕੇ ਬਣਨੀਆਂ।
ਹੂੰ
ਜੇ ਹੁਣ ਮੇਰੇ ਕੋਲੇ ਸਮਰੱਥਾ ਤਾਂ 30,000 ਦੀ ਆ, ਮੈਂ ਬੱਕਰੀ ਤੇ ਅੱਖ ਰੱਖੀ ਬੈਠਾ ਲੱਖ ਵਾਲੀ ਤੇ, ਉਹ ਬਣੂਗੀ ਕਿਵੇਂ?
ਹੂੰ ਹੂੰ
30,000 ਰੁਪਏ ਦੀ ਤਾਂ ਬਣੂਗੀ ਜੇ ਮੈਂ ਭਲਿਆਟੀ ਲਊਂਗਾ।
ਬੱਬੂ ਠੰਡਾ ਪੀਣ ਲੱਗ ਗਿਆ।
ਲਿਆਟੀ ਨੇ ਜਾਣੀ ਕਿ ਬਾਬਾ ਜੀ ਇਹਨੂੰ ਤਿਆਰ ਕਰਕੇ ਫੇਰ ਵੇਚਣਗੇ, ਫੇਰ ਗੱਲਬਾਤ ਲਾਉਣਗੇ, ਅੱਗੇ ਵਧਾਉਣਗੇ।
ਹੈ ਨਹੀਂ ਉਹ ਬਈਆਂ ਤੈਨੂੰ ਵੀ ਬਾਅਦ ਸੂਣ ਤੇ ਰੇਟ ਵਧਿਆ ਬਾਬਾ, ਉਹ ਠੰਡਾ ਪੀਣ ਲੱਗ ਗਿਆ, ਉਹ
ਕੋਈ ਨਹੀਂ।
ਠੀਕ ਹੈ, ਜਾਣੀ ਕਿ 39 39 ਹਾਈਟ ਦੀਆਂ ਤਾਂ ਹੈਗੀਆਂ ਨੇ।
ਸੂਣ ਤੋਂ ਬਾਅਦ ਰੇਟ ਵਧਣਾ ਵਾ। ਇਹ ਹੁਣ ਬੱਬੂ ਨੇ ਕਿਹਾ ਲੈ ਵੀ ਕੰਮ ਖਰਾਬ ਹੋ ਗਿਆ।
39 39 ਹਾਈਟ ਦੀਆਂ ਬੱਕਰੀਆਂ ਜੀ, ਇਹਨਾਂ ਤੋਂ ਆਪਾਂ 6 ਬੱਕਰੀਆਂ ਲੈ ਲਈਆਂ ਅੱਜ।
ਹੂੰ ਇਹ ਦੁੱਧ ਕਿੰਨਾ ਕਹਿੰਦਾ ਵੀ ਕੱਢੂ ਬਾਈ?
ਦੁੱਧ ਦੀ ਕੋਈ ਗਾਰੰਟੀ ਨਹੀਂ ਜੀ ਇਹਦੀ,
ਮੈਂ ਤਾਂ ਕੋਈ ਗਾਰੰਟੀ ਨਹੀਂ ਲਈ, ਮੈਂ ਤਾਂ ਲਈਆਂ ਸੀਗੀਆਂ ਜੀ।
ਕਿਉਂ? ਅੱਛਾ,
ਨਾ ਗੱਬਣ ਦੀ ਗਾਰੰਟੀ, ਨਾ ਦੁੱਧ ਦੀ ਗਾਰੰਟੀ, ਇਸ ਵਕਤ ਹਾਜ਼ਰ ਦੀ ਗਾਰੰਟੀ ਆ ਵੀ ਆਹ ਅਸਲਾ ਖੜਾ।
ਇਹ ਫਿਰ ਤੁਸੀਂ ਮੇਲੇ 'ਚ ਪਾਉਣੀ ਹੋਊ?
ਬਾਬਾ ਜੀ ਕੋਈ ਪਤਾ ਨਹੀਂ, ਇਹ ਤਾਂ ਹੁਣ ਵਕਤ ਹੀ ਦੱਸੂ।
ਇਹ ਤਾਂ ਹੁਣ ਪਾਉਣੀ ਪਊਗੀ, ਇਹ ਤਾਂ ਹੁਣ ਭਾਈ ਮੇਲੇ 'ਚ ਪਊਗੀ।
ਨਹੀਂ ਥਣ ਚੱਡੇ ਬਹੁਤ ਲੱਗੇ ਬਾਈ ਬੱਕਰੀਆਂ ਨੂੰ
ਠੀਕ ਹੈ,
ਮੇਲਾ ਬਾਈ ਜੀ ਮੈਂ ਦੱਸ ਦਿਆਂ, ਮੇਲੇ ਦੀ ਤਿਆਰੀ ਕਰ ਲਓ, ਵੀਡੀਓ ਪਈ ਜਾਣੀਆਂ ਵਾਰੀ ਵਾਰੀ।
ਹਾਂ
ਜਿਹੜਾ ਹੁਣ ਵੀਰਵਾਰ ਆਊਗਾ
ਜੀ,
ਪੈਰੇ।
ਤੇ 22 ਤਰੀਕ ਨੂੰ ਦਿਨ ਵੀਰਵਾਰ ਨੂੰ ਬੱਕਰੀਆਂ ਸ਼ਾਮ ਨੂੰ ਖਾਲੀ ਹੋਣਗੀਆਂ ਇੱਥੇ ਐਸੇ ਜਗ੍ਹਾ 'ਚ, ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਜਿੱਥੇ ਆਪਾਂ ਮੇਲਾ ਲਾਉਂਦੇ ਆ।
ਬਾਈ ਜੀ।
ਤੇ ਰਾਤ ਨੂੰ 23 ਤਰੀਕ ਦੀ ਰਾਤ ਨੂੰ ਵੀਰੇ ਚੌਂਕੀ ਦਾ ਪ੍ਰਬੰਧ ਹੋਊਗਾ, ਜਿਹੜੇ ਆਪਾਂ ਬੱਕਰੀਆਂ ਵਾਲੀ ਚੌਂਕੀ ਭਰਾਉਂਦੇ ਹੋ, ਜਿੱਥੇ ਮਰਜ਼ੀ ਬੈਠੇ ਹੋ, ਆਪਦਾ ਆਨੰਦ ਲਾਓ, ਲਾਈਟਾਂ ਦਾ, ਪੱਖਿਆਂ ਦਾ ਸਾਰਾ ਪ੍ਰਬੰਧ ਹੋਊਗਾ। 22 ਤਰੀਕ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਹੋਣਗੀਆਂ ਵੀਰਵਾਰ ਨੂੰ। ਜੁਮੇ ਵਾਲੇ ਦਿਨ ਸਵੇਰ ਦੀ ਚਵਾਈ, ਸ਼ਾਮ ਦੀ ਚਵਾਈ 23 ਤਰੀਕ ਦੀ, 24 ਤਰੀਕ ਸ਼ਨੀਵਾਰ ਦੀ ਸਵੇਰ ਦੀ ਚਵਾਈ ਲਾ ਕੇ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ, ਜਿਹਦੇ ਵਿੱਚ ਆਪਣੇ ਪੰਜਾਬ ਸਰਕਾਰ ਦੇ ਸਾਡੇ ਹਲਕੇ ਦੇ ਇੰਚਾਰਜ ਕੰਗ ਸਾਹਿਬ ਬੱਕਰੀਆਂ ਨੂੰ ਇਨਾਮ ਵੰਡ ਕਰਨਗੇ। ਤੇ ਬਾਕੀ ਜਿਹੜਾ ਉਦਘਾਟਨ ਆ ਉਹ ਵੀ ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸ ਦੇਣਾ ਵਾ ਵੀ ਜਿਹੜਾ ਉਦਘਾਟਨ ਆ ਉਹ ਵੀ ਸਾਡੇ ਜਿਹੜੇ ਸਿਆਸੀ ਮਾਹਰ ਨੇ ਸਾਡੇ ਇਲਾਕੇ ਦੇ, ਕਿਉਂਕਿ ਸਾਡੇ ਲਈ ਸਾਰੇ ਸਾਂਝੇ ਨੇ, ਸਾਡੇ ਲਈ ਸਭ ਇੱਕ ਨੇ। ਸਾਡੇ ਕੋਲ ਸਾਰੀਆਂ ਤਰ੍ਹਾਂ ਦੇ ਜਿਹੜੇ ਵੀਰ ਆ, ਪਾਲੀ ਤੇ ਵਪਾਰੀ ਆਉਂਦੇ ਨੇ, ਭਾਵੇਂ ਉਹ ਕਿਸੇ ਪਾਰਟੀ ਨਾਲ ਜੁੜਿਆ, ਸਾਡਾ ਕੋਈ ਮਤਲਬ ਨਹੀਂ। ਸਾਡਾ ਮਤਲਬ ਅਸੀਂ ਹਰੇਕ ਨੂੰ ਸਤਿਕਾਰ ਦੇਣਾ, ਭਾਵੇਂ ਕਿ ਕਾਂਗਰਸੀ ਹੋਣ, ਅਕਾਲੀ ਦਲ ਵਾਲੇ ਹੋਣ, ਭਾਵੇਂ ਕਿ ਆਮ ਪਾਰਟੀ ਵਾਲੇ ਆ, ਭਾਵੇਂ ਕਿ ਕੋਈ ਹੋਰ ਪਾਰਟੀ ਆ, ਅਸੀਂ ਸਾਰਿਆਂ ਨੂੰ ਸਤਿਕਾਰ ਦੇਣਾ, ਸਭ ਨੂੰ ਬਰਾਬਰ ਰੱਖਣਾ। ਅਸੀਂ ਜਿਹੜੇ ਸਾਡੇ ਮੌਜੂਦਾ ਸਰਕਾਰ ਦੇ ਇੰਚਾਰਜ ਆ ਕੰਗ ਸਾਹਿਬ, ਉਹ 24 ਤਰੀਕ ਨੂੰ ਤਕਰੀਬਨ ਸਾਡੇ ਕੋਲੇ ਅਸੀਂ ਸਮਾਂ ਉਹਨਾਂ ਨਾਲ ਨਿਸ਼ਚਿਤ ਕਰ ਲਾਂਗੇ, ਉਹ ਇਨਾਮਾਂ ਦੀ ਵੰਡ ਕਰਨਗੇ। ਬਾਕੀ ਅਸੀਂ ਪ੍ਰੋਗਰਾਮ ਬਣਾਉਂਦੇ ਆ ਵੀ ਉਦਘਾਟਨ ਜਾਂ ਵਿੱਚ ਮੇਲੇ ਵਿੱਚ ਹਾਜ਼ਰੀ ਹੋਰ ਕੌਣ-ਕੌਣ ਸਾਡੇ ਲਵਾਉਣਗੇ, ਉਹ ਮਹਾਨ ਸ਼ਖਸੀਅਤ ਨਾਲ ਤੁਹਾਡੇ ਨਾਲ ਮਿਲਾਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ ਤਿਆਰੀ ਕਰ ਲਓ, ਮੇਲਾ ਵੱਡਾ ਹੋਊਗਾ, ਵੱਡੇ ਹੀ ਇਨਾਮ ਹੋਣਗੇ, ਜਿਹਦੇ ਵਿੱਚ ਸਭ ਤੋਂ ਵੱਧ ਸਹਿਯੋਗ ਜਿਹੜੇ ਸਾਡੇ NRI ਵੀਰ ਤੇ ਜਾਂ ਸਾਡੇ ਫਾਰਮਿੰਗ ਵਾਲੇ ਵੀਰ ਆ, ਜਿਨ੍ਹਾਂ ਦੇ ਵਿੱਚ ਬਾਈ ਮਨਜਿੰਦਰ ਸਿੰਘ ਬਰਮੀ, ਗੁਰਦਿੱਤ ਗੋਡ ਫਾਰਮ ਇੰਗਲੈਂਡ ਵਾਲੇ, ਬਾਈ ਟਿੰਮੀ ਬਾਈ ਵਿਰਸਾ ਫਾਰਮ ਵਾਲੇ ਇੰਗਲੈਂਡ ਤੋਂ, ਤੇ ਇਸੇ ਤਰ੍ਹਾਂ ਹੀ ਸਾਡੇ ਹੈਪੀ ਬਰਸਾਲ ਬਾਈ, ਆਪਣੇ ਹੈਪੀ ਬਰਸਾਲ ਤੇ ਨਾਲ ਹੀ ਸਾਡੇ ਗੁਰਲਾਲ ਸਿੰਘ ਜੀ ਸਿੱਧੂ ਝੁੱਗੀਆਂ ਕੇਹਰ ਸਿੰਘ ਵਾਲਾ ਜ਼ਿਲ੍ਹਾ ਜਲਾਲਾਬਾਦ ਤੋਂ, ਤੇ ਇਸੇ ਤਰ੍ਹਾਂ ਹੀ ਸਾਡੇ ਸਣੀ ਗਿੱਲ ਰਣੀਆਂ, ਜਿਹੜੇ ਕਿ ਜੱਦੀ ਪੋਸਤੀ ਸਰਦਾਰ ਵੱਜਦੇ ਨੇ ਬਾਈ ਜੀ, ਘੋੜਿਆਂ ਦੀ ਦੁਨੀਆ ਦੇ ਵਿੱਚ ਨੰਬਰ 1 ਤੇ ਬੱਕਰੀਆਂ ਦੀ ਦੁਨੀਆ ਦੇ ਵਿੱਚ ਵੀ ਉਹਨਾਂ ਨੇ ਆਪਣਾ ਨਾਮ ਨਾ ਖੱਟਿਆ, ਨੰਬਰ 1 ਬਣੇ ਨੇ। ਤੇ ਇਸੇ ਤਰ੍ਹਾਂ ਹੀ ਮੱਝਾਂ ਗਾਈਆਂ ਦੀ ਦੁੱਧ ਚਵਾਈ ਇੰਡੀਆ ਲੈਵਲ ਦੀਆਂ ਮੱਝਾਂ ਜੇਤੂ ਉਹਨਾਂ ਦੇ ਘਰੇ ਖੜੀਆਂ ਨੇ, ਉਹ ਬਾਈ ਜੀ ਦਾ ਧੰਨਵਾਦ ਕਰਦੇ ਆ। ਉਹਨਾਂ ਵੱਲੋਂ ਇਨਾਮ ਦਿੱਤੇ ਜਾਣੇ ਨੇ। ਪਹਿਲਾ ਇਨਾਮ ਗੁਰਦਿੱਤ ਗੋਡ ਫਾਰਮ ਵੱਲੋਂ ਫਰਾਈ ਦਿੱਤੀ ਜਾਣੀ ਆ, ਦੂਜਾ ਇਨਾਮ ਸਾਡੇ ਗੁਰਲਾਲ ਬਾਈ ਜੀ ਝੁੱਗੀਆਂ ਕੇਹਰ ਸਿੰਘ ਵਾਲਾ ਉਹਨਾਂ ਵੱਲੋਂ, ਤੀਜਾ ਇਨਾਮ doctor Bhupinder Singh ji Ganga Nagar green point goat farm ਵਾਲੇ ਉਹਨਾਂ ਵੱਲੋਂ, ਚੌਥਾ ਇਨਾਮ ਰਮਜ਼ਾਨ ਦਾਖੇ ਵੱਲੋਂ, ਪੰਜਵੇਂ ਤੋਂ ਲੈ ਕੇ 11ਵੇਂ ਤੱਕ ਸਨੀ ਗਿੱਲ ਰਣੀਆਂ ਘੋੜਿਆਂ ਵਾਲੇ ਵੀਰ ਤੇ ਬੱਕਰੀਆਂ ਦਾ ਗੋਟ ਫਾਰਮ ਬਹੁਤ ਤਕੜਾ, ਉਹਨਾਂ ਦੇ ਘਰੇ ਜਾ ਕੇ ਆਇਆ, ਬੜੀਆਂ ਰੂਹ ਖੁਸ਼ ਹੁੰਦੀ ਆ ਬੱਕਰੀਆਂ ਦੇਖ ਕੇ, ਇੰਨੀ ਵਧੀਆ ਉਹਨਾਂ ਦੀ ਪਰਵਰਿਸ਼ ਕਰ ਰਹੇ ਨੇ, ਤੇ ਉਹਨਾਂ ਵੱਲੋਂ ਇਨਾਮ ਦਿੱਤੇ ਜਾਣੇ ਆ। ਬਾਕੀ ਸਾਡੇ ਨਗਰ ਵੱਲੋਂ ਵੀ ਮੌਕੇ ਤੇ ਇਨਾਮ ਦਿੱਤੇ ਜਾਣਗੇ। ਗ੍ਰਾਮ ਪੰਚਾਇਤ, NRI ਵੀਰ, ਨਗਰ ਮੁੱਲਾਪੁਰ ਦੇ ਸਾਰਿਆਂ ਦਾ ਹੀ ਧੰਨਵਾਦ ਆ, ਸਾਰੀਆਂ ਕਲੱਬਾਂ ਦਾ ਧੰਨਵਾਦ, ਤੇ ਸਾਰੇ ਸਹਿਯੋਗ ਦੇ ਰਹੇ ਨੇ। ਇਸ ਲਈ ਬੇਨਤੀ ਹੈ ਬੱਕਰੀਆਂ ਪਾਲਕ ਵੀਰਾਂ ਨੂੰ ਕਿ ਜਿਹੜੇ ਦੁੱਧ ਦੇ ਕੰਮ ਕਰਦੇ ਆ, ਬੱਕਰੀਆਂ ਦੀ ਬਰੀਡ ਤੇ ਵੀ ਕੰਮ ਕਰੋ, ਜ਼ਿਆਦਾਤਰ ਦੁੱਧ ਦੇ ਪੈਦਾਵਾਰ ਵਾਲੀਆਂ ਬੱਕਰੀਆਂ ਰੱਖੋ ਤੇ ਇਹ ਮੇਲੇ ਵਿੱਚ ਲੈ ਕੇ ਆਓ। ਮੇਲੇ ਵਿੱਚ ਤੁਹਾਨੂੰ ਬੜਾ ਕੁਝ ਲੱਭੂਗਾ। ਜਿਹੜੇ ਕਿ ਯੂਨੀਵਰਸਿਟੀ ਵਾਲੇ ਡਾਕਟਰ ਉਹ ਵੀ ਤੁਹਾਨੂੰ ਨੌਲੇਜ ਦੇਣਗੇ। ਉਹਨਾਂ ਦੇ ਨਾਲ ਵੀ ਟਾਈਮ ਦੀ ਸੈਟਿੰਗ ਹੋ ਰਹੀ ਆ ਵੀ ਕਿਹੜੇ ਦਿਨ ਆਉਣਗੇ। ਉਹ ਤੁਹਾਨੂੰ ਦੱਸਣਗੇ ਕਿ ਦੁੱਧ ਕਿਵੇਂ ਵਧਾਉਣਾ, ਬੱਕਰੀ ਨੂੰ ਕਿਵੇਂ ਸਾਂਭ ਕੇ ਰੱਖਣਾ, ਇਹਨੂੰ ਕਿੰਨੀ ਕੁ ਡਾਈਟ ਦੇਣੀ ਆ, ਦਾਣਾ ਕਿੰਨਾ ਕੁ ਦੇਣਾ ਵਾ, ਉਹ ਸਾਰੀਆਂ ਗੱਲਾਂ ਆਪਾਂ ਨੂੰ ਸਮਝਾਉਣਗੇ। ਨਵੇਂ ਵੀਰ ਸਾਡੇ ਨਾਲ ਸੰਪਰਕ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਓ ਜੀ।